ਇਹ ਟੀਅਰ ਗੈਸ ਇਦਾਂ ਸੀ ਵੀ ਇਹਨਾਂ 'ਚ ਬਲਾਸਟ ਹੁੰਦਾ ਸੀ। ਅਸੀਂ ਇੱਥੇ ਵੇਖਿਆ ਜਦੋਂ ਤੇਰਾਂ ਤਰੀਕ ਨੂੰ ਵੀ ਕਾਫੀ ਜ਼ਖਮੀ ਹੋਇਆ, ਪਰ ਇੱਕੀ ਤਰੀਕ ਨੂੰ ਤੇ ਹੱਦ ਹੀ ਹੋ ਗਈ। ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਪੇਸ਼ੈਂਟ ਅਸੀਂ ਚੁੱਕ ਕੇ ਲਿਆਂਦੇ ਇੱਥੇ ਵੀ ਜਿਨ੍ਹਾਂ ਦੇ ਕਿਸੇ ਦੇ ਇੰਨੀ ਫੱਟ ਲੱਗ ਗਿਆ, ਕਿਸੇ ਦੀ ਅੱਖ, ਇੱਕ ਦੀ ਤੇ ਆਹ ਗੱਲ ਇੱਥੋਂ ਸਾਰੀ ਐ ਉਤਰ ਗਿਆ ਸੀ, ਆਹ ਜਿਹੜੀ ਛਿੱਲ ਸੀ ਆ, ਕਿਸੇ ਦੀ ਅੱਖ, ਕਿ ਇੰਨਾ ਜ਼ਿਆਦਾ ਵੀ ਮੈਂ ਹੈਰਾਨ ਰਹਿ ਗਿਆ ਵਾਂ ਵੀ ਆਪਣੇ ਦੇਸ਼ ਦੇ ਵਿੱਚ ਹੀ ਆਹ ਕੁਝ ਹੋਇਆ। ਚੱਲਦਿਆਂ ਚੱਲਦਿਆਂ ਬਾਅਦ ਚ ਇੱਕਦਮ ਆ ਗਏ ਵੀ ਆਂਦੇ ਵੀ ਮੁੰਡਾ ਬੇਹੋਸ਼ ਹੋ ਗਿਆ ਕੋਈ, ਇੱਥੇ ਲੈ ਕੇ ਆਏ ਉਹਨੂੰ ਸ਼ੁਭਕਰਨ ਨੂੰ, ਇੱਥੇ ਇਸੇ ਟੇਬਲ ਤੇ ਉਹਨੂੰ ਪਾਇਆ ਸੀ। ਮੈਂ ਉਹਦੀ ਪਲਸ ਚੈੱਕ ਕੀਤੀ ਤੇ ਪਲਸ ਮਾੜਾ ਮਾੜਾ ਮੈਨੂੰ ਸ਼ੱਕ ਪਿਆ ਜਿਵੇਂ, ਪਰ ਜਦੋਂ ਉਹਦਾ ਮੈਂ ਸਿਰ ਲਾਇਆ ਫੜ ਕੇ ਇੱਦਾਂ, ਮੈਨੂੰ ਜਦੋਂ ਐ ਕੀਤਾ, ਉਹ ਮੇਰੀਆਂ ਉਂਗਲਾਂ ਉਹਦੇ ਸਿਰ 'ਚ ਹੀ ਲੰਘ ਗਈਆਂ ਮਗਰ। ਜਦੋਂ ਮੈਨੂੰ ਮੈਂ ਕਿਹਾ ਇਹਦੇ ਤੇ ਗੋਲੀ ਲੱਗੀ ਆ, ਮੈਂ ਰੌਲਾ ਪਾਇਆ, ਮੈਂ ਕਿਹਾ ਐਂਬੂਲੈਂਸ ਲਿਆਓ। ਮੈਂ ਆਖਿਆ ਵੀ ਚੁੱਕੋ ਇਹਨੂੰ ਦਵਾ ਦਾ। ਮੈਂ ਉਹਨੂੰ ਇੱਥੋਂ ਫੜ ਕੇ ਚੁੱਕ ਕੇ ਉਹ ਘੱਟੋ ਘੱਟ ਸੌ ਮੀਟਰ ਉਹਨੂੰ ਮੈਂ ਲੈ ਕੇ ਭੱਜਾ, ਐਂਬੂਲੈਂਸ 'ਚ ਪਾਇਆ ਵਾ। ਉਹ ਬਜ਼ੁਰਗ ਦਾ ਬਜ਼ੁਰਗ ਹੋਣਾ ਘੱਟੋ ਘੱਟ ਪੈਂਹਠ ਸੱਤਰ ਸਾਲ ਦਾ, ਉਹਦੇ ਇੱਥੇ ਇੱਥੇ ਕੱਟ ਲੱਗਾ ਸੀ, ਉਹਦੇ ਇੱਥੇ ਸਟਿਚਿੰਗ ਕਰਨ ਦਿਆ ਸੀ ਉਹ। ਉਹਨੇ ਉਹਨੇ ਧਿਆਨ ਹੀ ਨਹੀਂ ਦਿੱਤਾ ਵੀ ਇੱਧਰ ਕੀ ਹੋ ਗਿਆ, ਵੀ ਕੀ ਹੋ ਗਿਆ, ਵੀ ਆਪਣੇ ਆਪਣੇ ਤੇ ਵੀ ਆਣ ਪਿਆ। ਜਦੋਂ ਉਹ ਪਿੱਛਾ ਭੌਂ ਕੇ ਵੇਖਣ ਲੱਗਾ ਤਾਂ ਉਹਦੇ ਲੱਕ 'ਚ ਉਹਨਾਂ ਲੱਤ ਮਾਰੀ ਐ, ਉਹਨੂੰ ਸੁੱਟਤਾ, ਫਿਰ ਬਜ਼ੁਰਗ ਨੂੰ ਥੱਲੇ ਸੁੱਟਤਾ, ਬਜ਼ੁਰਗ ਦੇ ਵਾਲ ਹੀ ਖਿੱਲਰ ਗਏ। ਉਹ ਵੇਖਿਆ ਮੈਂ ਹਾਂ ਆਪਣੀ ਆਪਣੇ ਮੈਡੀਕਲ ਤੇ ਕੀ ਹੁੰਦਾ, ਮੈਂ ਹਾਂ ਉਹਦੇ ਆਪਣੇ ਪੁਲਿਸ ਆਪਣੇ ਮੈਡੀਕਲ ਤੇ ਆ ਗਈ ਆ, ਪੁਲਿਸ ਜਾਂ ਆਰਮੀ ਜਾਂ ਜੋ ਵੀ ਹੈ ਨਾ। ਉਹ ਜਦੋਂ ਮੈਂ ਉੱਧਰੋਂ ਭੱਜਾਂ, ਮੇਰੇ ਪੌੜੀ ਹੀ ਆਪਣੇ ਟਰਾਲੀ ਨੂੰ ਲੱਗੀ, ਮੈਂ ਪੌੜੀ ਫੜ ਕੇ ਮੈਂ ਰੌਲਾ ਪਾਇਆ, ਨਾਲੇ ਮੈਂ ਭੱਜਾਂ, ਮੈਂ ਕਿਹਾ ਫੜੋ ਮੁੰਡੇ ਮਾਰਤੇ ਆਪਣੇ, ਇੱਦਾਂ ਕੀਤਾ। ਮਗਰੋਂ ਵੀ ਲੋਕਾਂ ਨੇ ਵੀ ਲਲਕਾਰੇ ਇੱਧਰੋਂ ਮਾਰੇ ਵੀ ਫੜ ਲਓ ਫੜ ਲਓ, ਜਾਂ ਨਾ ਡਾਕਟਰ ਮਾਰਤੇ ਆਪਣੇ ਨਾ। ਉਹਨਾਂ ਫਿਰ ਉੱਥੋਂ ਭੱਜ ਗਏ, ਉਹ ਪਿਛਾਂਹ ਨੂੰ ਪਿੱਛੇ ਮੁੜ ਗਏ ਆ। ਇੰਨਾ ਜ਼ਿਆਦਾ ਉਸ ਟਾਈਮ ਦਾ ਜਿਹੜਾ ਸੀਨ ਹੈ ਨਾ, ਜਦੋਂ ਮੈਨੂੰ ਕੋਈ ਜਿੱਦਾਂ ਹੁਣ ਤੁਸੀਂ ਮੇਰੇ ਅੱਗੇ ਮੈਕ ਲਾਤਾ ਵਾ, ਮੈਨੂੰ ਉਹੀ ਸੀਨ ਅੱਜ ਚੇਤੇ ਆ ਗਿਆ ਵਾ ਵੀ ਮੈਨੂੰ ਇੰਨਾ ਗੁੱਸਾ ਤੇ ਇੰਨਾ ਕਹਿਰ ਚੜ੍ਹਨ ਦਿਆ ਵਾ। ਉਹਨਾਂ ਨੇ ਸੁੱਟ ਕੇ ਬੰਦੇ ਸਾਡੇ ਨੂੰ, ਉਹ ਦੱਸਦਾ ਵਾ, ਉਹ ਆਂਦਾ ਵੀ ਉਹਨੇ ਆਖਿਆ ਵੀ ਜੇ ਤੁਸੀਂ ਅੱਜ ਤੋਂ ਗਾਂਹ ਦਿਸੇ ਨਾ, ਅੱਜ ਤੇ ਤੁਹਾਨੂੰ ਡਾਂਗਾਂ ਮਾਰੀਆਂ ਵਾ ਛੱਡਦੇ ਲੱਗੇ ਆ, ਕੱਲ੍ਹ ਤੋਂ ਤੁਹਾਡੇ ਗੋਲੀਆਂ ਮਾਰਨੀਆਂ ਵਾ ਜੇ ਤੁਸੀਂ ਇੱਥੇ ਤੁਹਾਡਾ ਮੈਡੀਕਲ ਕੈਂਪ ਦਿਸ ਪਿਆ ਜਾਂ ਤੁਸੀਂ ਇੱਥੇ ਦਿਸ ਪਏ। ਕਿਉਂ ਉਸ ਦਿਨ ਦਾ ਜੋ ਹੈਗਾ ਹੈ ਨਾ ਸੀਨ, ਉਹ ਮੈਂ ਅੱਜ ਵੀ ਯਾਦ ਕਰਦਾ ਤੇ ਮੈਨੂੰ ਐਂ ਲੱਗਦਾ ਵਾ ਵੀ ਮੇਰਾ ਦਿਮਾਗ ਹਿੱਲ ਜਾਂਦਾ ਵਾ ਵੀ ਮੈਂ ਕਿਵੇਂ ਤੁਹਾਨੂੰ ਦੱਸਾਂ ਵੀ ਉਹ ਆਪਣਾ ਦੇਸ਼ ਲੱਗਦਾ ਹੀ ਨਹੀਂ, ਐਂ ਲੱਗਦਾ ਵੀ ਕਿ ਅਫਗਾਨਿਸਤਾਨ 'ਚ ਚੱਲ ਗਏ, ਮੈਨੂੰ ਮੈਂ ਤਾਂ ਉੱਧਰ ਵੀ ਨਹੀਂ ਆਪਣੇ ਨਾਲ ਇੱਦਾਂ ਹੋਣਾ ਜੋ ਵਾਲਾ ਧੂੰਆਂ ਹੀ ਧੂੰਆਂ, ਗੋਲਾਬਾਰੀ। ਇੱਕ ਬਜ਼ੁਰਗ ਆਇਆ, ਉਹਦੇ ਢਿੱਡ ਦੇ ਵਿੱਚ ਸਾਰੇ ਦੇ ਵਿੱਚ ਇੰਨੇ ਸ਼ਰੇ ਲੱਗੇ ਸੀ ਨਾ ਵੀ ਉਹ ਤਿੰਨ ਘੰਟੇ ਉਹਦੇ ਵਿੱਚੋਂ ਸ਼ਰੇ ਕੱਢਦਿਆਂ ਲੱਗ ਗਏ ਆ, ਵਿੱਚ ਸਾਰੇ ਪੇਟ ਦੇ ਵਿੱਚ ਸ਼ਰੇ।
Punjab ਹਰਿਆਣਾ ਦੀਆਂ ਸਰਹੱਦਾਂ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੀਆਂ ਲਗਾਤਾਰ ਤੁਹਾਨੂੰ ਜ਼ਮੀਨੀ ਤੌਰ ਤੇ ਹਕੀਕਤ ਤੇ ਤਸਵੀਰਾਂ ਅਸੀਂ ABP Sanjha ਰਾਹੀਂ ਦਿਖਾਉਂਦੇ ਰਹੇ ਹਾਂ। ਅੱਜ ਅਸੀਂ ਮੌਜੂਦ ਹਾਂ khanauri border ਦੇ ਉੱਪਰ। ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿ ਸ਼ੰਭੂ ਬਾਰਡਰ ਦੀ ਤਰ੍ਹਾਂ ਖਨੌਰੀ ਬਾਰਡਰ ਦੇ ਉੱਪਰ ਵੀ ਮੈਡੀਕਲ ਸੇਵਾਵਾਂ ਜੋ ਲਗਾਤਾਰ ਕਿਸਾਨਾਂ ਦੇ ਲਈ ਉਪਲਬਧ ਨੇ। ਕਿਸਾਨ ਵੀਰਾਂ ਦੇ ਵੱਲੋਂ, ਵੀਰ ਭਰਾਵਾਂ ਦੇ ਵੱਲੋਂ ਮੈਡੀਕਲ ਸੇਵਾਵਾਂ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿ ਮੈਡੀਕਲ ਕੈਂਪ ਲਗਾਇਆ ਗਿਆ।
ਇਸ ਮੈਡੀਕਲ ਕੈਂਪ ਦੇ ਵਿੱਚ ਜੇਕਰ ਕਿਸੇ ਵੀ ਕਿਸਾਨ ਵੀਰ ਜੋ ਅੰਦੋਲਨ ਦਾ ਹਿੱਸਾ ਬਣਿਆ ਹੋਇਆ ਹੈ, ਜੇਕਰ ਕੋਈ ਵੀ ਤੰਗੀ ਪਰੇਸ਼ਾਨੀ ਆਂਦੀ ਹੈ, ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਜੇਕਰ ਜ਼ਰੂਰਤ ਪੈਂਦੀ ਹੈ, ਤਾਂ ਉਹ ਇਸ ਮੈਡੀਕਲ ਕੈਂਪ ਦੇ ਵਿੱਚ ਆ ਕੇ ਦਵਾਈ ਲੈ ਸਕਦੇ ਨੇ, ਜੋ ਮੁਫਤ ਇੱਥੇ ਮੈਡੀਕਲ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੀਰਾਂ ਦੇ ਵੱਲੋਂ, ਕਿਉਂਕਿ ਸਿਰ ਦੇ ਵਿੱਚ ਸੱਟ ਸ਼ਾਇਦ ਲੱਗੀ ਹੋਈ ਹੈ, ਇਲਾਜ ਕੀਤਾ ਜਾ ਰਿਹਾ ਹੈ। ਜੋ ਕਿਸਾਨ ਵੀਰ ਨੇ ਉਹ ਖਾਸ ਤੌਰ ਦੇ ਉੱਪਰ ਆਏ ਨੇ ਇੱਥੇ। ਵੀਰਾਂ ਦੇ ਵੱਲੋਂ ਜੋ ਜੋ ਵੀ ਦਵਾ ਪੱਟੀ ਕੀਤੀ ਜਾ ਸਕਦੀ ਹੈ, ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ khanauri border ਦੀਆਂ। ਮੈਡੀਕਲ ਕੈਂਪ ਲਗਾਇਆ ਗਿਆ ਹੈ, ਬਕਾਇਦਾ ਇੱਥੇ ਸਾਰੀਆਂ ਦਵਾਈਆਂ ਉਪਲਬਧ ਨੇ। ਜੇਕਰ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਂਦੀ ਹੈ ਤਾਂ ਇੱਥੋਂ ਦਵਾਈ ਲੈ ਕੇ ਜਾ ਸਕਦੇ ਨੇ। ਗੱਲਬਾਤ ਵੀ ਕਰਾਂਗੇ। ਫਿਲਹਾਲ ਵੀਰ ਨੇ ਜੋ ਉਹ ਸੇਵਾ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਇੱਥੇ ਤੇਰਾਂ ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕਦੋਂ ਤੋਂ ਆਏ ਹੋਏ ਹੋ ਤੁਸੀਂ?
ਅਸੀਂ ਪਹਿਲੇ ਦਿਨ ਤੋਂ ਹੀ। ਹਾਂਜੀ, ਇਹ ਆਪਣੀ doctor Swaiman five river heart association ਵੱਲੋਂ, ਜਿਵੇਂ ਕਿ ਪਿੱਛੇ ਵੀ ਆਪਣਾ ਕਿਸਾਨੀ ਅੰਦੋਲਨ ਲੱਗਾ ਸੀ ਨਾ ਆਪਣੇ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਵੀ ਡਾਕਟਰ ਸਵੈਮਾਨ ਦੀ ਟੀਮ ਵੱਲੋਂ ਉੱਥੇ ਵੀ ਮੈਡੀਕਲ ਸੇਵਾਵਾਂ ਇੱਦਾਂ ਨਿਭਾਈਆਂ ਗਈਆਂ ਪਹਿਲੇ ਦਿਨ ਤੋਂ ਲੈ ਕੇ ਐਂਡ ਤੱਕ। ਆਪਾਂ ਅ, ਅੰਦੋਲਨ ਤੋਂ ਬਾਅਦ ਜਦੋਂ ਕਿਸਾਨ ਆਪਣੇ ਸਾਰੇ ਆ ਗਏ ਸੀ ਨਾ, ਉਹਨਾਂ ਤੋਂ ਆਪਾਂ ਪੰਜ ਛੇ ਦਿਨ ਬਾਅਦ ਚ ਆਏ ਹਾਂ, ਸਾਰੀ ਸਾਫ਼ ਸਫਾਈ ਕਰਕੇ ਆਏ ਹਾਂ। ਉਸ ਤੋਂ ਬਾਅਦ ਹੁਣ ਵੀ ਜਦੋਂ ਆ ਤੇਰਾਂ ਤਰੀਕ ਦਾ, ਉਦੋਂ ਤੋਂ ਹੀ ਆਪਣੀ ਟੀਮ ਇੱਥੇ ਮੈਡੀਕਲ ਸੇਵਾ ਨਿਭਾ ਰਹੀ ਹੈ। ਜਿਵੇਂ ਤੇਰਾਂ ਤਰੀਕ ਨੂੰ ਵੀ ਕਿੰਨਾ ਇੱਥੇ ਹੋਇਆ ਸੀ, ਛੱਬੀ ਨੂੰ ਵੀ ਇੱਥੇ ਜਿਹੜਾ ਸ਼ੁਭਕਰਨ ਵੀਰ ਸੀ, ਉਹਨੂੰ ਵੀ ਇੱਥੇ ਆਪਣੇ ਮੈਡੀਕਲ ਕੈਂਪ ਤੇ ਪਹਿਲੋਂ ਲਿਆਂਦਾ ਗਿਆ ਸੀ। ਕਾਫੀ ਮਤਲਬ ਜਿਹੜੇ ਕਿਸਾਨ ਸੀ ਜਿਨ੍ਹਾਂ ਦੇ ਬਹੁਤ ਜ਼ਿਆਦੀਆਂ ਮਤਲਬ ਸੱਟਾਂ ਸੀ, ਜਿਹੜੀਆਂ ਨਾ ਵੇਖੀ ਜਾਣ ਵਾਲੀਆਂ ਸੱਟਾਂ ਸੀ ਜਿਹੜੀਆਂ, ਉਹ ਵੀ ਆਪਣੇ ਇੱਥੇ ਮੈਡੀਕਲ ਕੈਂਪ ਤੇ ਆਪਣੇ।
ਵੀਰੇ, ਡਾਕਟਰ ਸਵੈਮਾਨ ਦੋ ਹਜ਼ਾਰ ਵੀਹ ਵਾਲੇ ਅੰਦੋਲਨ ਦੇ ਵਿੱਚ ਚਰਚਿਤ ਚਿਹਰਾ ਰਹੇ ਹੈ, ਫਿਰ ਤੋਂ ਅੰਦੋਲਨ ਸ਼ੁਰੂ ਕਰਨਾ ਪਿਆ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਜਾਂ ਉਹ ਇਸ ਅੰਦੋਲਨ ਵਿੱਚ ਹਿੱਸਾ ਲੈਣ ਦੀ ਕੋਈ ਗੱਲਬਾਤ ਕਰਦੇ ਹੋਣ?
ਨਹੀਂ, ਉਹਨਾਂ ਦਾ ਹੀ ਸਾਰਾ ਚੱਲਣ ਦਿਆ ਕੰਮ ਇੱਥੇ। ਉਹ ਆਪਣੀ ਉਹੀ ਟੀਮ ਹੈ ਜਿਹੜੀ ਉਹ ਅ, ਕਿਉਂ ਆਪਣੇ ਦੋ ਹਜ਼ਾਰ ਵੀਹ ਤੋਂ ਬਾਅਦ ਅੰਦੋਲਨ ਚਾਹੇ ਖਤਮ ਹੋ ਗਿਆ ਹੈ, ਪਰ ਆਪਣੀ ਟੀਮ ਦਾ ਕੰਮ ਇਦਾਂ ਹੀ ਚੱਲਦਾ ਰਿਹਾ। ਆਪਣੀ ਟੀਮ ਦਾ ਜਿਵੇਂ ਹੜ੍ਹ ਆਏ ਸੀ ਪਾਣੀ ਪੰਜਾਬ ਦੇ ਵਿੱਚ ਸਾਰੇ, ਉਦੋਂ ਵੀ ਆਪਣੀ ਟੀਮ ਸਾਰੇ ਮਤਲਬ ਹੜ੍ਹਾਂ ਦੇ ਵਿੱਚ ਮੈਡੀਕਲ ਕੈਂਪ ਵੀ ਲਗਾਏ ਤੇ ਆਪਣੀ ਟੀਮ ਵੱਲੋਂ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ, ਉਹਨਾਂ ਨੂੰ ਵੀ ਪੱਧਰ ਕਰਕੇ ਦਿੱਤੀ ਡਾ- ਡਾਕਟਰ ਸਵੈਮਾਨ ਦੀ ਟੀਮ ਵੱਲੋਂ। ਆਪਾਂ ਉਦੋਂ ਤੋਂ ਹੀ ਕੰਟੀਨਿਊ ਚੱਲੀ ਗਿਆ, ਇੱਕ ਦਿਨ ਵੀ ਆਪਣੀ ਟੀਮ ਦੇ ਮਤਲਬ ਮਤਲਬ ਘਰੇ ਨਹੀਂ ਬੈਠੇ। ਜਿੱਦਾਂ ਹੁਣ ਪਿੰਡਾਂ ਦੇ ਵਿੱਚ ਵੀ ਆਪਣੇ ਮੈਡੀਕਲ ਕੈਂਪ ਲੱਗਦੇ ਰਹੇ, ਜਿਵੇਂ ਮਤਲਬ ਅਵੇਅਰਨੈਸ ਕੈਂਪ ਲੱਗਦੇ ਰਹੇ ਆ ਵੀ ਲੋਕਾਂ ਨੂੰ ਬਿਮਾਰੀਆਂ ਵਾਸਤੇ ਸਮਝਾਇਆ ਜਾਂਦਾ ਸੀ, ਜਿੱਥੇ ਲੋੜ ਹੀ ਦਵਾਈ ਦੀ ਦਵਾਈ ਵੀ ਦਿੱਤੀ ਜਾਂਦੀ। ਉਦੋਂ ਦਾ ਇੱਕ ਮਤਲਬ ਵੀਹ ਦਾ ਹੀ ਚੱਲਦਾ ਹੀ ਹੁੰਦਾ ਕੰਮ ਆਪਣਾ ਪੂਰਾ।
ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਤੇਰਾਂ ਫਰਵਰੀ ਨੂੰ ਜੋ ਇੱਥੇ ਹਾਲਾਤ ਸੀ, ਕੀ ਹਾਲਾਤ ਸੀ ਤੇਰਾਂ ਫਰਵਰੀ ਨੂੰ ਵੀ ਤੇ ਇੱਕੀ ਫਰਵਰੀ ਨੂੰ ਵੀ ਦਿੱਲੀ ਕੂਚ ਦੌਰਾਨ?
ਹਾਂਜੀ, ਤੇਰਾਂ ਫਰਵਰੀ ਨੂੰ ਤੁਹਾਨੂੰ ਪਤਾ ਜਦੋਂ ਕਿਸਾਨਾਂ ਦੀ ਕਾਲ ਸੀ ਵੀ ਬੜਾ ਉਤਸ਼ਾਹ ਸੀ ਲੋਕਾਂ ਦੇ ਵੀ ਆਪਾਂ ਦਿੱਲੀ ਨੂੰ ਜਾਣਾ, ਕਿਉਂ ਜਿਹੜੇ ਅ, ਸਰਕਾਰਾਂ ਨੇ ਵਾਅਦੇ ਕੀਤੇ ਸੀ ਐਮ ਐਸ ਪੀ ਦੇ ਜਾਂ ਜੋ ਵੀ ਜਾਂ ਉਹਨਾਂ ਨੇ ਮਤਲਬ ਵਾਅਦੇ ਕੀਤੇ, ਉਹ ਵਾਅਦੇ ਯਾਦ ਕਰਾਉਣ ਲਈ ਆਏ ਵੀ ਕਿਤੇ ਦੋ ਸਾਲ ਹੋ ਗਏ, ਤਿੰਨ ਸਾਲ ਵੀ ਵਾਅਦਿਆਂ ਤੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਗਏ, ਉਹਨਾਂ ਨੂੰ ਭੁੱਲ ਗਿਆ ਕਿ ਕਿਤੇ ਨਾ ਕਿਤੇ ਭੁੱਲਿਆ ਗਿਆ ਵਾ। ਉਹ ਯਾਦ ਕਰਾਉਣ ਕਿਸਾਨ ਜਾ ਰਹੇ ਸੀ ਦਿੱਲੀ, ਪਰ ਹਰਿਆਣਾ ਅ, ਸਰਕਾਰ ਵੱਲੋਂ ਜਿਵੇਂ ਸ- ਅ, ਆਪਣਾ ਕੰਕਰੀਟ ਲਗਾ ਕੇ, ਬੈਰੀਕੇਡ ਤੇ ਨਹੀਂ, ਕੰਕਰੀਟ ਲਾ ਕੇ ਕੰਧਾਂ ਕੀਤੀਆਂ ਗਈਆਂ ਪੱਕੀਆਂ ਪੱਕੀਆਂ, ਵੀ ਜਿਹੜੀਆਂ ਉਹ ਕਦੀ ਵੀ ਨਹੀਂ ਟੁੱਟਣ ਵਾਲੀਆਂ ਕੰਧਾਂ ਵਾ। ਵੀ ਜੇ ਮੈਂ ਤੇ ਇਹ ਕਹਿਣਾ ਵੀ ਆਪਣਾ ਜਿਵੇਂ ਆਪਣਾ ਦੇਸ਼ ਆ, ਆਪਣੇ ਦੇਸ਼ ਦੇ ਵਿੱਚ ਆਪਣੀ ਜਿਹੜੀ ਆ ਨੈਸ਼ਨਲ ਹਾਈਵੇ ਆ, ਇਹਦੇ ਉੱਤੇ ਤੇ ਆਪਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਾਂ ਗੱਡੀ ਵੀ ਕਿਤੇ ਦੋ ਦਿਨ ਖੜੀ ਕਰ ਸਕਦੇ, ਨਹੀਂ ਖੜ ਸਕਦੇ। ਪਰ ਉਹਨਾਂ ਨੇ ਕੰਕਰੀਟ ਲਾ ਕੇ ਤੁਸੀਂ ਵੇਖੋ ਜਾ ਕੇ ਕੰਧਾਂ ਕਰਤੀਆਂ ਅੱਗੇ। ਉਹ ਆਪਣੇ ਕਿਸਾਨ ਤੇ ਆਪਣੇ ਜਿੱਦਾਂ ਸ਼ਾਂਤਮਈ ਅੱਗੇ ਦਿੱਲੀ ਅੰਦੋਲਨ ਕੀਤਾ, ਉਸੇ ਤਰ੍ਹਾਂ ਹੀ ਟਰੈਕਟਰਾਂ ਤੇ ਆਪਣੀ ਜੋ ਜਿਹਦੇ ਨਾਲ ਆਪਣੀ ਮਤਲਬ ਉਹਨਾਂ ਦੀ ਜਿਵੇਂ ਰੁਜ਼ਗਾਰ ਹੈ, ਟਰੈਕਟਰ ਹੀ ਉਹਨਾਂ ਦਾ ਰੁਜ਼ਗਾਰ ਹੈ, ਟਰੈਕਟਰ ਨਾਲ ਹੀ ਉਹ ਆਪਣੀ ਖੇਤੀਬਾੜੀ ਕਰਦੇ, ਆਪਣੇ ਪੇ ਮਤਲਬ ਆਪਣੇ ਪਰਿਵਾਰ ਦਾ ਪੇਟ ਪਾਲਦੇ। ਉਹਨਾਂ ਤੇ ਉਹਨਾਂ ਨੇ ਆਪ ਘਰ ਬਣਾਏ, ਕਿਉਂ ਉੱਥੇ ਹੁਣ ਕਿੱਥੇ ਜਾ ਕੇ ਰਹਿਣਗੇ? ਮੰਨ ਲਓ ਜੇ ਦਸ ਦਿਨ, ਵੀਹ ਦਿਨ, ਜਿਵੇਂ ਅੱਗੇ ਸਾਲ ਇੱਕ ਰਹੇ ਸੀ, ਉਹ ਆਪਣੇ ਘਰ ਹੀ ਲੈ ਕੇ ਜਾਣਦੇ ਸੀ, ਪਰ ਸਰਕਾਰ ਨੇ ਰਾਹ 'ਚ ਰੋਕ ਦਿੱਤਾ ਗਿਆ। ਉਸ ਦਿਨ ਵੀ ਆਪਣੀ ਟੀਮ ਪਹਿਲੇ ਦਿਨ ਤੋਂ ਆ ਗਈ, ਕਿਉਂ ਆਪਣਾ ਇੱਥੋਂ ਤਿੰਨ ਚਾਰ ਸੌ ਮੀਟਰ ਦੂਰ ਆ, ਪਰ ਬਾਕੀ ਮੈਡੀਕਲ ਕੈਂਪਾਂ ਤੋਂ ਆਪਾਂ ਅੱਗੇ ਆ। ਉਸ ਦਿਨ ਤੇਰਾਂ ਤਰੀਕ ਨੂੰ ਵੀ ਬਹੁਤ ਜ਼ਿਆਦਾ ਟੀਅਰ ਗੈਸ ਛੱਡੇ ਗਏ ਸੀ। ਮੈਂ ਟੀਅਰ ਗੈਸ ਦੀ ਇਹ ਗੱਲ ਕਹੂੰਗਾ ਵੀ ਟੀਅਰ ਗੈਸ ਅੱਗੇ ਤੇ ਹੈਗੇ, ਜਿਵੇਂ ਦਿੱਲੀ ਆਪਾਂ ਅੰਦੋਲਨ ਦੇ ਵਿੱਚ ਵੇਖਿਆ, ਉਹਦੇ 'ਤੇ ਆਂਸੂ ਗੈਸ ਮਤਲਬ ਟੀਅਰ ਗੈਸ ਦੇ ਵਿੱਚ ਧੂੰਆਂ ਹੀ ਨਿਕਲਦਾ ਸੀ, ਜਿਹਦੇ ਨਾਲ ਮਤਲਬ ਸਾਹ ਹੁੰਦੇ ਤੇ ਲੋਕ ਪਿੱਛੇ ਹੋ ਕੇ ਸੈੱਟ ਹੋ ਜਾਂਦੇ ਹਨਾ। ਪਰ ਇਹ ਟੀਅਰ ਗੈਸ ਇੱਦਾਂ ਸੀ ਵੀ ਇਹਨਾਂ 'ਚੋਂ ਬਲਾਸਟ ਹੁੰਦਾ ਸੀ। ਅਸੀਂ ਇੱਥੇ ਵੇਖਿਆ ਜਦੋਂ ਤੇਰਾਂ ਤਰੀਕ ਨੂੰ ਵੀ ਕਾਫੀ ਜ਼ਖਮੀ ਹੋਇਆ, ਪਰ ਇੱਕੀ ਤਰੀਕ ਨੂੰ ਤੇ ਹੱਦ ਹੀ ਹੋ ਗਈ ਨਾ। ਇੱਕੀ ਤਰੀਕ ਨੂੰ ਤੇ ਮਤਲਬ ਐਂ ਹੋ ਗਿਆ ਵਾ ਵੀ ਜਿਵੇਂ ਇੱਥੇ ਜੰਗ ਲੱਗੀ ਕਿਸੇ ਦੇਸ਼ ਦੀ। ਇੱਕੀ ਤਰੀਕ ਨੂੰ ਜਦੋਂ ਇੱਥੇ ਆਪਣਾ ਸ਼ੁਰੂ ਹੋਇਆ ਨਾ, ਜਦੋਂ ਪਹਿਲੇ ਮਤਲਬ ਲੋਕਾਂ 'ਚ ਉਤਸ਼ਾਹ ਸੀ ਵੀ ਅੱਜ ਆਪਾਂ ਨੂੰ ਕਾਲ ਆਈ ਆ ਵੀ ਆਪਾਂ ਦਿੱਲੀ ਜਾਣਾ ਵਾ, ਪਰ ਬਾਅਦ 'ਚ ਪਤਾ ਲੱਗ ਗਿਆ ਵੀ ਜਿਵੇਂ ਆਪਣੇ ਆਗੂ ਸੇ ਜਿਹੜੇ ਕਿਸਾਨ ਆਗੂ ਆ, ਉਹਨਾਂ ਨੇ ਕਹਿ ਤਾ ਵੀ ਰੁਕ ਜਾਓ ਅਜੇ, ਆਪਣੀ ਮੀਟ ਮਤਲਬ ਵੀ ਗੱਲਬਾਤ ਹੋ ਰਹੀ ਆ। ਉਹ ਅਸੀਂ ਇੱਥੇ ਆਪਣਾ ਜੋ ਰੋਜ਼ ਦੀ ਤਰ੍ਹਾਂ ਚੱਲਣ ਦਿਆ ਸੀ, ਬਜ਼ੁਰਗਾਂ ਨੂੰ ਟਰੀਟਮੈਂਟ ਚੱਲ ਰਿਹਾ ਕਿ ਸ਼ੂਗਰ, ਬੀ ਪੀ ਜਾਂ ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ, ਕਿਸੇ ਨੂੰ ਕੰਨਾਂ ਦੀ ਪ੍ਰੋਬਲਮ, ਕਿਉਂ ਤੇਰਾਂ ਤਰੀਕ ਨੂੰ ਟੀਅਰ ਗੈਸ ਨਾਲ ਵੀ ਵਾਹਵਾ ਲੋਕ ਇਫੈਕਟਡ ਹੋਏ ਸੀ। ਉਹ ਚਲੋ ਇੱਦਾਂ ਹੀ ਟਰੀਟਮੈਂਟ ਚੱਲਣ ਦਿਆ ਸੀ, ਕੋਈ ਸਾਡੇ ਤੋਂ ਮਾਸਕ ਲਈ ਜਾਂਦਾ ਸੀ, ਕੋਈ ਕੁਛ ਆਖੀ ਜਾਂਦਾ ਵੀ ਅੱਗੇ ਲੰਘਣਾ ਵਾ ਨਾ। ਉਹ ਵੇਂਹਦਿਆਂ ਵੇਂਹਦਿਆਂ ਇੱਧਰੋਂ ਰੌਲਾ ਜਿਹਾ ਪੈਣਾ ਸ਼ੁਰੂ ਹੋਇਆ, ਟੀਅਰ ਗੈਸਾਂ ਦੀ ਆਵਾਜ਼ ਆਈ। ਪਹਿਲੋਂ ਪਾਣੀ ਦੀਆਂ ਬੁਛਾੜਾਂ ਆਂਦੇ ਵੱਜੀਆਂ ਵਾ, ਫਿਰ ਟੀਅਰ ਗੈਸਾਂ ਦੀ ਆਵਾਜ਼ ਆਈ ਤੇ ਅਸੀਂ ਇੱਕਦਮ ਵੇਖਿਆ, ਸਾਡੀ ਉਦੋਂ ਟੀਮ ਕਾਫੀ ਜ਼ਿਆਦਾ ਹੈ, ਅਸੀਂ ਟੀਮ ਦੇ ਘੱਟੋ ਘੱਟ ਪ- ਮਤਲਬ ਪੰਜਾਹ ਮੈਂਬਰ ਹੋਵਾਂਗੇ ਅਸੀਂ, ਡਾਕਟਰ ਵੀ ਤੇ ਵਲੰਟੀਅਰ ਵੀ। ਉਹ ਜਦੋਂ ਇੱਥੋਂ ਪਤਾ ਲੱਗਾ ਵੀ ਰੌਲਾ ਪੈ ਗਿਆ, ਆਂਦੇ ਵੀ ਗਾੜੀ ਤੇ ਬਹੁਤ ਜ਼ਿਆਦਾ ਮਤਲਬ ਲੋਕਾਂ ਦੇ ਨੁਕਸਾਨ ਹੋ ਗਿਆ ਇੱਥੇ, ਮੁੰਡੇ ਭੱਜ ਗਏ ਸਾਡੇ ਕੋਲ। ਸਾਡੀ ਟੀਮ ਗਈ, ਨਾਲ ਕਿਸਾਨਾਂ ਨੇ ਵੀ ਸਾਡੀ ਹੈਲਪ ਕੀਤੀ। ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਪੇਸ਼ੈਂਟ ਅਸੀਂ ਚੁੱਕ ਕੇ ਲਿਆਂਦੇ ਇੱਥੇ, ਵੀ ਜਿਨ੍ਹਾਂ ਦੇ ਕਿਸੇ ਦੇ ਇੰਨੀ ਫੱਟ ਲੱਗ ਗਿਆ, ਕਿਸੇ ਦੀ ਅੱਖ, ਇੱਕ ਦੀ ਤੇ ਆਹ ਗੱਲ ਇੱਥੋਂ ਸਾਰੀ ਐ ਉੱਤਰ ਗਿਆ ਸੀ, ਆਹ ਜਿਹੜੀ ਛਿੱਲ ਸੀ ਆ, ਕਿਸੇ ਦੀ ਅੱਖ, ਕਿ ਇੰਨਾ ਜ਼ਿਆਦਾ ਵੀ ਮੈਂ ਹੈਰਾਨ ਰਹਿ ਗਿਆ ਵਾਂ ਵੀ ਆਪਣੇ ਦੇਸ਼ ਦੇ ਵਿੱਚ ਹੀ ਆਹ ਕੁਝ ਹੋਇਆ ਵੀ ਇੰਨੀ ਇੰਨੀ ਵੱਢ ਫੱਟ ਹੋ ਗਈ ਵੀ ਜਿਵੇਂ ਕਿਸੇ ਨੇ ਅੱਗੋਂ ਕਿਰਪਾਨਾਂ ਨਾਲ ਵੱਢੇ ਹੁੰਦੇ, ਇੱਦਾਂ ਜ਼ਿਆਦਾ ਇੰਨੇ ਇੰਨੇ ਕੱਟ ਲੱਗੇ ਸੀ ਆਹ ਇਸ ਚੀਜ਼ ਦੇ, ਆਹ ਲੱਤਾਂ ਪਾਟੀਆਂ ਸੀ, ਸਿਰ ਪਾਟੇ ਸੀ, ਮਤਲਬ ਲੋਕਾਂ ਦੇ ਇੰਨਾ ਜ਼ਿਆਦਾ। ਇੱਦਾਂ ਚੱਲਦਿਆਂ ਚੱਲਦਿਆਂ ਬਾਅਦ ਚ ਇੱਕਦਮ ਆ ਗਏ ਵੀ ਆਂਦੇ ਵੀ ਮੁੰਡਾ ਬੇਹੋਸ਼ ਹੋ ਗਿਆ ਕੋਈ, ਇੱਥੇ ਲੈ ਕੇ ਆਏ ਉਹਨੂੰ ਸ਼ੁਭਕਰਨ ਨੂੰ, ਇੱਥੇ ਇਸੇ ਟੇਬਲ 'ਤੇ ਉਹਨੂੰ ਪਾਇਆ ਸੀ। ਜੋ ਸਾਨੂੰ ਪਹਿਲੋਂ ਪਤਾ ਨਹੀਂ ਲੱਗਾ, ਉਹਨਾਂ ਨੂੰ ਨਹੀਂ ਪਤਾ ਲੱਗਾ ਵੀ ਕੀ ਹੋਇਆ। ਆਂਦੇ ਬੇਹੋਸ਼ ਹੋ ਗਿਆ, ਇਹਨੂੰ ਦੰਦਲ ਪੈ ਗਈ ਸ਼ਾਇਦ। ਉਹਨੂੰ ਵੇਖਣ ਦਾ ਜਦੋਂ ਆਂਦੇ ਦੰਦਲ ਪੈ ਗਈ, ਉਹਦਾ ਮੈਂ ਮੂੰਹ ਵੇਖਿਆ, ਮੈਂ ਦੰਦਲ ਤੇ ਪਈ ਨਹੀਂ। ਫਿਰ ਉਹਨੂੰ ਜੋ ਆਪਣਾ ਟਰੀਟਮੈਂਟ ਕਰਾਂ, ਮੈਂ ਉਹਦੀ ਪਲਸ ਚੈੱਕ ਕੀਤੀ ਤੇ ਪਲਸ ਮਾੜਾ ਮਾੜਾ ਮੈਨੂੰ ਸ਼ੱਕ ਪਿਆ ਜਿਵੇਂ, ਪਰ ਜਦੋਂ ਉਹਦਾ ਮੈਂ ਸਿਰ ਲਾਇਆ ਫੜ ਕੇ ਇੱਦਾਂ, ਮੈਨੂੰ ਜਦੋਂ ਐ ਕੀਤਾ, ਉਹ ਮੇਰੀਆਂ ਉਂਗਲਾਂ ਦੇ ਸਿਰ 'ਚ ਹੀ ਲੰਘ ਗਈਆਂ ਮਗਰ। ਜਦੋਂ ਮੈਨੂੰ ਮੈਂ ਕਿਹਾ ਇਹਦੇ ਤੇ ਗੋਲੀ ਲੱਗੀ ਆ, ਮੈਂ ਰੌਲਾ ਪਾਇਆ, ਮੈਂ ਕਿਹਾ ਐਂਬੂਲੈਂਸ ਲਿਆਓ, ਕਿਉਂ ਐਂਬੂਲੈਂਸਾਂ ਐਂਬੂਲੈਂਸਾਂ ਬਹੁਤ ਜ਼ਿਆਦੀਆਂ, ਘੱਟੋ ਘੱਟ ਪੱਚੀ ਤੀਹ ਐਂਬੂਲੈਂਸਾਂ ਇੱਥੇ ਹੈਗੀਆਂ ਸੀ, ਪਰ ਐਂਬੂਲੈਂਸਾਂ ਨੂੰ ਵਾਰ ਨਹੀਂ ਆਉਂਦਾ, ਇਦਾਂ ਹੀ ਟੀ ਟੀ ਕਰਕੇ ਮਤਲਬ ਤੁਰੀਆਂ ਜਾਂਦੀਆਂ ਐਂਬੂਲੈਂਸਾਂ। ਉਹ ਜਦੋਂ ਮੈਂ ਆਵਾਜ਼ ਦਿੱਤੀ, ਮੈਂ ਕਿਹਾ ਕੋਈ ਐਂਬੂਲੈਂਸ ਨੂੰ ਆਵਾਜ਼ ਮਾਰੋ, ਐਂਬੂਲੈਂਸ ਕੋਈ ਨਾ ਆਈ। ਮੈਂ ਆਖਿਆ ਵੀ ਚੁੱਕੋ ਇਹਨੂੰ ਦਵਾ ਦਵ। ਮੈਂ ਉਹਨੂੰ ਇੱਥੋਂ ਫੜ ਕੇ ਚੁੱਕ ਕੇ ਉਹ ਘੱਟੋ ਘੱਟ ਸੌ ਮੀਟਰ ਉਹਨੂੰ ਮੈਂ ਲੈ ਕੇ ਭੱਜਾ, ਐਂਬੂਲੈਂਸ 'ਚ ਪਾਇਆ ਵਾ। ਪਰ ਉਹ ਮਹਾਰਾਜ ਦੇ ਕੀ ਆਂਦੇ ਹੁੰਦੇ, ਮੈਨੂੰ ਐ ਲੱਗਦਾ ਵੀ ਸ਼ਾਇਦ ਹੋ ਸਕਦਾ ਬਚ ਜੇ। ਪਰ ਉਸ ਟਾਈਮ ਤੇ ਜਦੋਂ ਉਹਦਾ ਟਰੀਟਮੈਂਟ ਅਸੀਂ ਵੇਖਣ ਦਾ ਇਹਨਾਂ ਨੂੰ ਮਸਾਂ ਹੀ ਇੱਕ ਮਿੰਟ ਵੀ ਨਹੀਂ ਲੱਗਾ ਨਾ, ਕਿ ਇੱਕ ਮਿੰਟ ਦੇ ਵਿੱਚ ਹੀ ਸਾਰਾ ਉਹਦਾ ਕਰਕੇ ਭੱਜ ਗਏ ਅਸੀਂ। ਉਦੋਂ ਆ ਸਾਡੇ ਵੀ ਟੈਂਟ ਦੇ ਉੱਤੇ ਟੀਅਰ ਗੈਸ ਚੱਲਣ ਦਿਆ, ਸਾਰੀ ਤਰਪਾਲਾਂ ਪਾੜ ਗਈਆਂ ਸਾਡੀਆਂ। ਇੱਥੇ ਸਾਡੇ ਪੇਸ਼ੈਂਟਾਂ ਦੇ ਢੇਰ ਲੱਗੇ ਸੀ, ਪਰ ਉੱਤੇ ਟੀਅਰ ਗੈਸ ਸਾਡੇ ਵੀ ਡਿੱਗਣ ਦਿਆ ਸੀ। ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਵੀ ਸਾਡੀ ਟੀਮ ਦੇ ਜਿਹੜੇ ਡਾਕਟਰ ਆ ਜਾਂ ਵਲੰਟੀਅਰ ਉਹ ਵੀ ਅਫੈਕਟਡ ਹੋ ਗਏ ਵੀ ਅਸੀਂ ਕੀ ਕਰੀਏ, ਵੀ ਇੰਨਾ ਜ਼ਿਆਦਾ ਇੱਕ ਤਾਂ ਜ਼ੋਰ ਲੱਗਣ ਦਿਆ ਸੀ ਪੇਸ਼ੈਂਟਾਂ ਨੂੰ ਚੁੱਕ ਚੁੱਕ ਲਿਆਉਂਦੇ, ਇੱਕ ਟੀਅਰ ਗੈਸ ਚੱਲ ਕੇ ਸਾਡਾ ਵੀ ਸਾਹ ਮਤਲਬ ਦਮ ਘੁੱਟਣ ਦਿਆ। ਇੱਥੇ ਸਾਰੇ ਧੂੰਆਂ ਹੀ ਧੂੰਆਂ ਸੀ, ਤੇ ਜਿਹੜੇ ਹੁਣ ਅੱਸੀ ਸਾਲ ਦੇ ਜਾਂ ਸੱਠ ਸਾਲ ਦੇ ਬਜ਼ੁਰਗ, ਉਹਨਾਂ ਦਾ ਕੀ ਹਾਲ ਹੋਊ ਤੁਹਾਨੂੰ ਪਤਾ ਨਾ। ਉਸ ਤੋਂ ਬਾਅਦ ਜਦੋਂ ਉਹਨੂੰ ਜਦੋਂ ਆਪਾਂ ਭੇਜਤਾ ਵਾ, ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦੀ ਗੱਲ ਹੋਣੀ ਆ, ਇਧਰੋਂ ਇੰਨਾ ਜ਼ਿਆਦਾ ਖੜਕਾ, ਤੋੜ ਭੰਨ ਦੀ ਆਵਾਜ਼ ਆਈ ਇੰਨਾ ਜ਼ਿਆਦਾ, ਤੇ ਟੀਅਰ ਗੈਸ ਤਾਂ ਐਂ ਚੱਲਦੇ ਸੀ ਜਿਵੇਂ ਦੀਵਾਲੀ ਦੇ ਉੱਤੇ ਨਹੀਂ ਪਟਾਕੇ ਚੱਲਦੇ, ਅੱਗੋਂ ਤੱਕ ਟੀਅਰ ਗੈਸ ਆ। ਤੇ ਮੈਨੂੰ ਇੱਥੋਂ ਮੁੰਡਾ ਕੋ ਆਣ ਕਹਿੰਦਾ ਵਾ ਵੀ ਬਜ਼ੁਰਗ ਆ ਜਿਹੜੇ ਟਰਾਲੀ ਦੇ ਵਿੱਚ ਉਹ ਬੇਹੋਸ਼ ਹੋ ਗਿਆ। ਉਹਨੇ ਤੇ ਮੈਨੂੰ ਮੈਂ ਸੋਲਾਂ ਸਤਾਰਾਂ ਦਾ ਸਾਲਾਂ ਦਾ ਬੱਚਾ ਹੋਣਾ, ਉਹਨੇ ਤੇ ਬੇਹੋਸ਼ ਕਹਿ ਕੇ ਮੈਨੂੰ ਆਂਦਾ ਬਜ਼ੁਰਗ ਮਰ ਗਏ ਵੀ, ਇਦਾਂ ਹੀ ਕਿਹਾ। ਮੈਂ ਭੱਜਾਂ ਆਪਣੇ ਮੁੰਡੇ ਲੈ ਕੇ ਨਾਲ, ਉਹਦੇ ਵਿੱਚ ਟਰਾਲੀ ਦੇ ਵਿੱਚ ਵੇਖਿਆ, ਟਰਾਲੀ 'ਚ ਧੂੰਆਂ ਹੀ ਧੂੰਆਂ ਸਾਰੀ ਜਾ। ਉਹ ਮੈਂ ਪਹਿਲੋਂ ਤਾਂ ਕੋਈ ਵੜੇ ਨਾ ਡਰਦਾ, ਮੈਂ ਭੱਜ ਕੇ ਵੜ ਕੇ ਵਿੱਚ ਉਹ ਟੀਅਰ ਗੈਸ ਚੁੱਕ ਕੇ ਬਾਹਰ ਸੁੱਟਿਆ ਤੇ ਬਜ਼ੁਰਗਾਂ ਨੂੰ ਧੂ ਕੇ ਮਾਰ। ਹੁਣ ਉੱਥੇ ਉਸ ਹੱਲ ਹੀ ਕੋਈ ਨਹੀਂ ਹੈਗਾ।
ਟਰਾਲੀ 'ਚ ਟੀਅਰ ਗੈਸ ਕਿੱਦਾਂ ਪਹੁੰਚੀ?
ਟਰਾਲੀ ਦੀ ਬੈਕ ਸਾਈਡ ਇੱਧਰ ਨੂੰ ਸੀ ਨਾ, ਜਦੋਂ ਉਹ ਚਲਾਉਂਦੇ ਉਹਨਾਂ ਵੇਖਿਆ ਥੋੜੀ ਵੀ ਕੀ ਚੱਲਣ, ਕਿੱਧਰ ਵੱਜਣ ਦਿਆ, ਟਰਾਲੀ ਤੇ ਵੱਜਣ ਦਿਆ, ਐਂਬੂਲੈਂਸ ਤੇ ਵੱਜਣ ਦਿਆ, ਕਾਹਤੇ ਵੱਜਣ ਦਿਆ। ਹੁਣ ਆਪਣੀਆਂ ਵੀ ਤਰਪਾਲਾਂ ਬਾਅਦ ਚ ਆਪਾਂ ਪਾਈਆਂ, ਸਾਰਾ ਸੜ ਗਿਆ ਆ ਆਪਾਂ ਨੂੰ ਮੈਡੀਕਲ ਵੀ। ਉਹ ਜਦੋਂ ਕੱਢਿਆ ਉਹਨਾਂ ਨੂੰ ਕੱਢ ਕੇ ਬਾਹਰ, ਚਲੋ ਗੁਰੂ ਸਾਹਿਬ ਦੀ ਕਿਰਪਾ ਹੋਈ ਵੀ ਉਹਨਾਂ ਦੇ ਸਾਹ ਬਚ ਗਏ, ਨਹੀਂ ਤੇ ਇੱਕ ਵਾਰੀ ਉਹ ਅੱਖਾਂ ਪੁੱਠੀਆਂ ਹੋਈਆਂ, ਕੁੰਡ ਮੁੜੇ ਪਏ ਸਾਰੇ। ਉਹਨਾਂ ਨੂੰ ਜਦੋਂ ਮੈਂ ਕਰਕੇ ਅਸੀਂ ਆਪਣੇ ਮੈਡੀਕਲ ਕੈਂਪਾਂ ਨੂੰ ਆਏ ਆ, ਸਾਡੀ ਆ ਤੁਸੀਂ ਵੇਖੀ ਹੋਣੀ ਗੱਡੀ ਵੀ ਆ ਮੈਡੀਕਲ ਕੈਂਪ ਵਾਲੀ ਜਿਹੜੀ ਵੈਨ ਆਪਣੀ, ਇਹ ਵੀ ਭੰਨੀ, ਇਹਦੇ ਵਿੱਚ ਮੈਡੀਸਨ ਹੀ ਬਹੁਤ ਜ਼ਿਆਦਾ, ਉਹ ਮੈਡੀਸਨ ਵੀ ਕਾਫੀ ਵਿੱਚੋਂ ਗਾਇਬ ਹੋ ਗਈ। ਫਿਰ ਸਾਡੀ ਐਂਬੂਲੈਂਸ ਹੀ ਪੇਸ਼ੈਂਟ ਪਾ ਕੇ ਅਸੀਂ ਲੈ ਕੇ ਜਾਂਦੇ, ਉਹਦੇ ਮਗਰ ਭੱਜ ਕੇ ਡਾਂਗਾਂ ਨਾਲ ਉਹਦੇ ਵੀ ਕੱਚ ਭੰਨਤੇ ਮਗਰੋਂ। ਫਿਰ ਸਾਡੀ ਆ ਜੀ ਮੈਡੀਸਨ ਹੈ ਸਾਰੀ, ਜਿੰਨੀ ਵੀ ਮੈਡੀਸਨ ਆ ਇੱਥੇ ਸਾਰੀ ਉਹਨਾਂ ਡਾਂਗਾਂ ਮਾਰ ਮਾਰ ਕੇ, ਲੱਤਾਂ ਮਾਰ ਮਾਰ ਕੇ ਉਹ ਸਾਰੀ ਖਿਲਾਰੀ। ਮੁੜ ਕੇ ਉਹ ਮੁੰਡਾ ਅੰਮ੍ਰਿਤਪਾਲ ਆ ਸਾਡਾ, ਜਦੋਂ ਮੈਂ ਤੁਹਾਨੂੰ ਦੱਸਤਾ ਵੀ ਸਾਡੇ ਘੱਟੋ ਘੱਟ ਪੰਜਾਹ ਵਲੰਟੀਅਰ ਤੇ ਡਾਕਟਰ ਹੋਣੇ, ਜਦੋਂ ਇਹੋ ਜਿਹਾ ਮਾਹੌਲ ਬਣਿਆ ਤੇ ਸਾਡੀ ਵੀ ਟੀਮ 'ਚ ਸਿਰਫ ਪੰਦਰਾਂ ਬੰਦੇ ਰਹਿ ਗਏ ਸੀ। ਵੀ ਮਤਲਬ ਇੰਨਾ ਜ਼ਿਆਦਾ ਹੋ ਗਿਆ ਵੀ ਸਭ ਨੇ ਆਪੋ ਆਪਣੀ ਜਾਨ ਬਚਾਈ, ਵੀ ਉਹ ਤੇ ਮਾਰਨ ਨੂੰ ਆ ਗਏ ਜਿਵੇਂ। ਉਹਦੇ ਵਿੱਚੋਂ ਪੰਜ ਸੱਤ ਮੁੰਡੇ ਮੇਰੇ ਨਾਲ ਸੀ ਤੇ ਪੰਜ ਸੱਤ ਜਿਵੇਂ ਇੱਥੇ ਬੈਠੇ ਕਰਨ ਦੇ ਉਹ ਟਰੀਟਮੈਂਟ ਬਜ਼ੁਰਗ ਦਾ। ਜਦੋਂ ਇੱਧਰੋਂ ਰੌਲਾ ਪਿਆ ਵਾ, ਉਹ ਵੀ ਜਿਹੜੇ ਹੈਗੇ ਦੋ ਤਿੰਨ, ਉਹਨਾਂ ਨੂੰ ਜਦੋਂ ਉਹਨਾਂ ਨੇ ਕੀਤਾ ਤੇ ਉਹ ਭੱਜ ਗਏ ਤੇ ਅੰਮ੍ਰਿਤਪਾਲ ਇੱਥੇ ਰਹਿ ਗਿਆ।
ਉਹ ਬਜ਼ੁਰਗ ਦਾ ਬਜ਼ੁਰਗ ਹੋਣਾ ਘੱਟੋ ਘੱਟ ਪੈਂਹਠ ਸੱਤਰ ਸਾਲ ਦਾ, ਉਹਦੇ ਇੱਥੇ ਇੱਥੇ ਕੱਟ ਲੱਗਾ ਸੀ, ਉਹਦੇ ਇੱਥੇ ਸਟਿਚਿੰਗ ਕਰਨ ਦਿਆ ਸੀ ਉਹ। ਉਹਨੇ ਉਹਨੇ ਧਿਆਨ ਹੀ ਨਹੀਂ ਦਿੱਤਾ ਵੀ ਇੱਧਰ ਕੀ ਹੋ ਗਿਆ, ਵੀ ਕੀ ਹੋ ਗਿਆ, ਵੀ ਆਪਣੇ ਆਪਣੇ ਤੇ ਵੀ ਆਣ ਪਿਆ। ਜਦੋਂ ਉਹ ਪਿੱਛਾ ਭੌਂ ਕੇ ਵੇਖਣ ਲੱਗਾ ਤਾਂ ਉਹਦੇ ਲੱਕ 'ਚ ਉਹਨਾਂ ਲੱਤ ਮਾਰੀ ਐ, ਉਹਨੂੰ ਸੁੱਟਤਾ, ਫਿਰ ਬਜ਼ੁਰਗ ਨੂੰ ਥੱਲੇ ਸੁੱਟਤਾ, ਬਜ਼ੁਰਗ ਦੇ ਵਾਲ ਹੀ ਖਿੱਲਰ ਗਏ। ਤੇ ਉਹਨੂੰ ਜਦੋਂ ਮੇਰੇ ਤੋਂ ਆਪਣਾ ਅੰਮ੍ਰਿਤਪਾਲ ਉਹਦੀਆਂ ਬਾਹਾਂ ਤੇ ਡਾਂਗਾਂ ਮਾਰੀਆਂ ਕਿ ਜੋ ਸਿਰ 'ਚ ਮਾਰ ਲੱਗੇ ਤੇ ਐ ਕੀਤੀ ਉਹਨੇ, ਇੱਕ ਇੱਥੇ ਮਾਰੀ, ਇੱਕ ਇੱਥੇ, ਤਿੰਨ ਚਾਰ ਵਾਰ ਕੀਤੇ, ਫਿਰ ਲੰਮੇ ਪਏ ਦੇ ਢਿੱਡ 'ਚ ਲੱਤਾਂ ਮਾਰੀਆਂ। ਫਿਰ ਮੈਂ ਜਦੋਂ ਮਗਰੋਂ ਆਇਆ ਨਾ ਆਪਣੀ ਟੀਮ ਲੈ ਕੇ, ਮੈਨੂੰ ਪਤਾ ਲੱਗਾ ਵੀ ਜਦੋਂ ਆਏ ਵਾਪਸ ਅਸੀਂ ਉਹ ਬਜ਼ੁਰਗਾਂ ਨੂੰ ਕਰਕੇ ਉਹ ਵੇਖਿਆ, ਮੈਂ ਹਾਂ ਆਪਣੀ ਆਪਣੇ ਮੈਡੀਕਲ ਤੇ ਕੀ ਹੁੰਦਾ, ਮੈਂ ਹਾਂ ਉਹਦੇ ਆਪਣੇ ਪੁਲਿਸ ਆਪਣੇ ਮੈਡੀਕਲ ਤੇ ਆ ਗਈ ਆ, ਪੁਲਿਸ ਜਾਂ ਆਰਮੀ ਜਾਂ ਜੋ ਵੀ ਹੈ ਨਾ। ਉਹ ਜਦੋਂ ਮੈਂ ਉੱਧਰੋਂ ਭੱਜਾਂ, ਮੇਰੇ ਪੌੜੀ ਹੀ ਆਪਣੇ ਟਰਾਲੀ ਨੂੰ ਲੱਗੀ, ਮੈਂ ਪੌੜੀ ਫੜ ਕੇ ਮੈਂ ਰੌਲਾ ਪਾਇਆ, ਨਾਲੇ ਮੈਂ ਭੱਜਾਂ, ਮੈਂ ਕਿਹਾ ਫੜੋ ਮੁੰਡੇ ਮਾਰਤੇ ਆਪਣੇ, ਇੱਦਾਂ ਕੀਤਾ। ਮਗਰੋਂ ਵੀ ਲੋਕਾਂ ਨੇ ਵੀ ਲਲਕਾਰੇ ਇੱਧਰੋਂ ਮਾਰੇ ਵੀ ਫੜ ਲਓ ਫੜ ਲਓ, ਜਾਂ ਨਾ ਡਾਕਟਰ ਪਾ ਮਾਰਤੇ ਆਪਣੇ ਨਾ। ਉਹਨਾਂ ਫਿਰ ਉੱਥੋਂ ਭੱਜ ਗਏ, ਉਹ ਪਿਛਾਂਹ ਨੂੰ ਪਿੱਛੇ ਮੁੜ ਗਏ ਆ। ਇੰਨਾ ਜ਼ਿਆਦਾ ਉਸ ਟਾਈਮ ਦਾ ਜਿਹੜਾ ਸੀਨ ਹੈ ਨਾ, ਜਦੋਂ ਮੈਨੂੰ ਕੋਈ ਜਿੱਦਾਂ ਹੁਣ ਤੁਸੀਂ ਮੇਰੇ ਅੱਗੇ ਮੈਕ ਲਾਤਾ ਵਾ, ਮੈਨੂੰ ਉਹੀ ਸੀਨ ਅੱਜ ਚੇਤੇ ਆ ਗਿਆ ਵਾ ਵੀ ਮੈਨੂੰ ਇੰਨਾ ਗੁੱਸਾ ਤੇ ਇੰਨਾ ਕਹਿਰ ਚੜ੍ਹਨ ਦਿਆ ਵਾ। ਉਹਨਾਂ ਨੇ ਸੁੱਟ ਕੇ ਬੰਦੇ ਸਾਡੇ ਨੂੰ, ਉਹ ਦੱਸਦਾ ਵਾ, ਉਹ ਆਂਦਾ ਵੀ ਉਹਨੇ ਆਖਿਆ ਵੀ ਜੇ ਤੁਸੀਂ ਅੱਜ ਤੋਂ ਗਾਂਹ ਦਿਸੇ ਨਾ, ਅੱਜ ਤੇ ਤੁਹਾਨੂੰ ਡਾਂਗਾਂ ਮਾਰੀਆਂ ਵਾ ਛੱਡਦੇ ਲੱਗੇ ਆ, ਕੱਲ੍ਹ ਤੋਂ ਤੁਹਾਡੇ ਗੋਲੀਆਂ ਮਾਰਨੀਆਂ ਵਾ ਜੇ ਤੁਸੀਂ ਇੱਥੇ ਤੁਹਾਡਾ ਮੈਡੀਕਲ ਕੈਂਪ ਦਿਸ ਪਿਆ ਜਾਂ ਤੁਸੀਂ ਇੱਥੇ ਦਿਸ ਪਏ। ਤੇ ਇੱਕ ਜਿੱਦਣ ਆਪਾਂ ਤੇਰਾਂ ਤਰੀਕ ਤੋਂ ਮੈਡੀਕਲ ਕੈਂਪ ਲਾਇਆ ਸੀ, ਡਾਕਟਰ ਸਵੈਮਾਨ ਜਿਨ੍ਹਾਂ ਦੀ ਤੁਸੀਂ ਗੱਲ ਕਰਨ ਦੇ ਜੀ, ਉਹਨਾਂ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਜ਼ਰੂਰ ਆ ਵੀ ਉਹ ਇੱਥੇ ਨਾ ਅੱਗੇ ਇੱਕ ਦਿਨ ਮੈਨੂੰ ਮੈਡ ਆਪਣੇ ਮੀਡੀਆ ਵਾਲੇ ਆਂਦੇ ਵੀ ਡਾਕਟਰ ਸਵੈਮਾਨ ਹੁਣ ਕਿੱਥੇ ਆ। ਮੈਂ ਉਹਨਾਂ ਇਹ ਵੀ ਦੱਸਣਾ ਚਾਹੁੰਦਾ ਵਾਂ ਵੀ ਡਾਕਟਰ ਸਵੈਮਾਨ ਅੱਜ ਵੀ ਦੋ ਘੰਟੇ ਸੌਂਦੇ ਸਿਰਫ ਰਾਤ ਨੂੰ, ਦਿਨੇ ਮਤਲਬ ਆਪਣਾ ਮੈਡੀਕਲ ਜਿਹੜਾ ਉਹ ਮਾਇਓ ਕਲੀਨਿਕ ਦੇ ਵਿੱਚ ਆ ਜੋਬ ਕਰਦੇ, ਦਿਨੇ ਤੋਂ ਜੋਬ ਕਰਦੇ ਆ, ਤੇ ਜਦੋਂ ਆਪਣੇ ਇੱਧਰ ਦਿਨ ਹੁੰਦਾ ਉੱਧਰ ਰਾਤ ਹੁੰਦੀ ਆ, ਉਦੋਂ ਰਾਤ ਉਹ ਨਾਈਟ ਲਾਉਂਦੇ ਆ ਵੀ ਜਿਵੇਂ ਓਵਰ ਟਾਈਮ ਲਾ ਕੇ ਸਿਰਫ ਦੋ ਘੰਟੇ ਅੱਜ ਵੀ ਉਹ ਸੌਂਦੇ ਆ। ਵੀ ਇਹਨਾਂ ਕਿਸਾਨਾਂ ਤੇ ਮਜ਼ਦੂਰਾਂ ਵਾਸਤੇ ਉਹ ਆਪਣੀ ਪੂਰੀ ਉਹਨਾਂ ਦੇ ਪਰਿਵਾਰ ਦੀ ਇਹ ਸੋਚ ਆ ਵੀ ਅਸੀਂ ਪੰਜਾਬ ਵਾਸਤੇ ਕੁਛ ਵੀ ਕਰ, ਜੇ ਉਹ ਕੁਛ ਵੀ ਕਰਨਾ ਪਏ ਤੇ ਅਸੀਂ ਕਰਾਂਗੇ। ਵੀ ਉਹ ਉਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਆਪਣੇ ਪੰਜਾਬ ਨਾਲ ਲਗਾਓ ਆ, ਪਿਆਰ ਆ ਵੀ ਅਸੀਂ ਪੰਜਾਬ ਬਾਰੇ ਕੁਛ ਵੀ ਕਰ ਸਕਦੇ ਆ। ਤੇ ਦੂਜੀ ਗੱਲ, ਟਵਿੱਟਰ ਤੇ ਟੈਗ ਕੀਤਾ ਗਿਆ ਡਾਕਟਰ ਸਾਹਿਬ ਦੇ, ਟਵਿੱਟਰ ਵੀ ਬਲੌਕ ਕਰਤਾ ਵਾ, ਤੇ ਟੈਗ ਕੀਤਾ ਗਿਆ ਵਾ ਮਾਇਓ ਕਲੀਨਿਕ ਦੇ ਵਿੱਚ ਵੀ ਜਿਹੜਾ ਡਾਕਟਰ ਸਵੈਮਾਨ ਆ ਨਾ, ਇਹ ਜਿਹੜੇ ਆਪਣੇ ਸੜਕਾਂ ਤੇ ਬੈਠੇ ਆ, ਜਿਹੜੇ ਅਨਪੜ੍ਹ ਗਵਾਰ ਕੁਛ ਵੀ ਬੋਲਦੇ ਆ, ਨਕਸਲਵਾਦੀ ਜਾਂ ਖਾਲਿਸਤਾਨੀ ਅੱਤਵਾਦੀ, ਇਹ ਵੀ ਉਹਨਾਂ ਦੇ ਪਾਰਟ ਆ ਤੁਹਾਡੇ ਜਿਹੜਾ ਇੱਥੇ ਆਇਆ ਨਾ ਮੈਡੀਕਲ ਦੇ ਵਿੱਚ। ਜਿਵੇਂ ਕਿਤੇ ਪਿੱਛੇ ਜੇ ਉਸਾਮਾ ਬਿਨ ਲਾਦੇਨ ਨੇ ਇੱਥੇ ਕਰਤਾ ਸੀ ਨਾ ਕੰਮ, ਇਹ ਡਾਕਟਰ ਵੀ ਉਹ ਚੀਜ਼ ਜੇ, ਇਹਨੂੰ ਬਾਹਰ ਕੱਢ ਦਿਓ। ਮਤਲਬ ਇੱਥੋਂ ਇੱਥੋਂ ਤੱਕ ਮੈਂ ਇਹ ਨਹੀਂ ਹੈਗਾ ਵੀ ਇੱਥੇ ਹੀ ਟਾਰਗੇਟ ਕਰਨ ਦੇ, ਉੱਥੇ ਉਹਨੂੰ ਵੀ ਟਾਰਗੇਟ ਕਰਨ ਦੇ, ਜਿਹੜਾ ਵੀ ਆਪਣੇ ਪੰਜਾਬ ਬਦਲੇ ਜਾਂ ਆਪਣੀ ਕਿਸਾਨੀ ਬਦਲੇ, ਜਿਹੜਾ ਵੀ ਕੋਈ ਆਵਾਜ਼ ਉਠਾਉਂਦਾ ਉਹਨੂੰ ਉੱਥੇ ਉੱਥੇ ਉਹ ਬਲੌਕ ਕਰਨ ਦੇ, ਉੱਥੇ ਉੱਥੇ ਉਹਦੇ ਤੇ ਅਟੈਕ ਕਰਨ ਦੇ ਆ।
ਮੈਂ ਇਹੋ ਗੱਲ ਮਤਲਬ ਅੱਗੇ ਵੀ ਕਹੀ ਤੇ ਅੱਜ ਵੀ ਕਹਿਣਾ ਵਾਂ ਵੀ ਜਿਹੜੇ ਵੀ ਆਪਣੇ ਲੋਕ ਆ, ਜਿੱਦਾਂ ਹੁਣ ਆਪਾਂ ਨੂੰ ਪਾੜਨ ਆ, ਜਿੱਦਾਂ ਆਪਣਾ ਦਿੱਲੀ ਮੋਰਚਾ, ਆਪਣੀ ਸਾਰੀਆਂ ਜਥੇਬੰਦੀਆਂ ਨੇ, ਅੱਜ ਹੁਣ ਆਪਾਂ ਨੂੰ ਇਹਨਾਂ ਨੇ ਟਾਰਗੇਟ ਕਰਨ ਦਾ, ਆਪਾਂ ਨੂੰ ਇਹ ਲ- ਪਾੜਦੇ ਆਪਸ ਵਿੱਚ ਦੀ ਵੀ ਇਹ ਇਕੱਠੇ ਨਾ ਹੋ ਜਾਣ ਕਿਤੇ, ਇਕੱਠੇ ਹੋ ਗਏ ਤੇ ਇਹਨਾਂ ਨੇ ਸਾਨੂੰ ਫੇਰ ਕਾਬੂ ਕਰ ਲੈਣਾ ਵਾ। ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤੇ ਪਾੜੋ ਤੇ ਪਾੜ ਕੇ ਰਾਜ ਕਰੋ, ਜਿੱਦਾਂ ਆਪਣੇ ਆਪਣੇ ਪਹਿਲੋਂ ਗੋਰਿਆਂ ਨੇ ਕੀਤਾ ਸੀ ਵੀ ਡਿਵਾਈਡ ਐਂਡ ਰੂਲ, ਵੀ ਪਾੜੋ ਤੇ ਰਾਜ ਕਰੋ। ਸੋ ਇਹੋ ਜਿਹੀਆਂ ਨੀਤੀਆਂ ਅਪਣਾਉਂਦੇ ਆ ਜਿਹੜੇ ਪੂੰਜੀਪਤੀ ਆ, ਜਿਹੜੇ ਕੁਛ ਹੀ ਪੰਜ ਚਾਰ ਕ- ਘਰਾਣੇ ਆ, ਉਹ ਰਾਜ ਕਰਨ ਦੇ ਆ। ਜਿਹੜੇ ਹੁਣ ਅੱਜ ਸਾਡੇ ਬਜ਼ੁਰਗ ਆ ਜਾਂ ਕੋਈ ਵੀ ਆ, ਜਾਂ ਮੈਂ ਆ ਜਾਂ ਤੁਸੀਂ ਜੇ ਜਾਂ ਇਹ ਆ ਜਾਂ ਇਹ ਵੀਰ ਆ, ਸਾਰੇ ਕੋਈ ਵੀ ਆ, ਇਹਨਾਂ ਦੇ ਬੱਚੇ ਅੱਜ ਪੜ੍ਹਾਈ ਤੋਂ ਵੀ ਵਾਂਝੇ ਆ, ਅੱਜ ਚੰਗੇ ਇਲਾਜ ਤੋਂ ਵੀ ਵਾਂਝੇ ਆ। ਉਹ ਅਰਬਾਂ ਰੁਪਈਆ ਲਾ ਕੇ, ਕਰੋੜਾਂ ਰੁਪਈਆ ਲਾ ਕੇ ਵਿਆਹ ਕਰਨ ਦੇ। ਵੇਖੋ, ਅੱਜ ਆਪਣਾ ਬੰਦਾ ਇੱਕ ਆ ਜਿਹੜਾ ਇੱਕ ਕਿਸਾਨ ਹੈ, ਜਿਨ੍ਹਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀਆਂ ਦੇ ਕਈ ਕਈ ਤਾਂ ਆਂਦੇ ਸੀ ਇਹ ਮਰਸਡੀਆਂ ਲੈ ਕੇ ਆਉਣ ਦੇ ਆ, ਇਹ ਕਿਸਾਨ ਥੋੜ੍ਹੀ ਆ। ਆ ਵੇਖੋ, ਤੁਹਾਨੂੰ ਇੱਥੇ ਕਿਹੜਾ ਮਰਸਡੀ ਵਾਲਾ ਦੀਂਦਾ, ਕਿਹੜਾ ਤੁਹਾਨੂੰ ਦਿਸਣ ਦਿਆ ਵਾ? ਇਹਨਾਂ ਦੇ ਬੱਚੇ ਤੇ ਪੜ੍ਹਾਈ ਤੋਂ ਵੀ ਜਾਣਦਾ ਆ, ਚੰਗੇ ਇਲਾਜ ਤੋਂ ਵੀ ਜਾਣਦਾ ਆ। ਅੱਜ ਬਜ਼ੁਰਗਾਂ ਦੇ ਇੱਥੇ ਸਾਰੀ ਦਿਹਾੜੀ ਅਸੀਂ ਵੇਖਦੇ ਆ, ਕਿਸੇ ਬਜ਼ੁਰਗ ਦੇ ਬੀਪੀ ਦੋ ਸੌ ਤੋਂ ਉੱਪਰ ਹੁੰਦਿਆ ਵਾ, ਕਿਸੇ ਦੀ ਸ਼ੂਗਰ ਪੰਜ ਸੌ ਆ, ਚਾਰ ਸੌ, ਪੰਜ ਸੌ ਆ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਨੁਕਸ ਆ, ਕੋਈ ਇਹੋ ਜਿਹਾ ਹੈਗੀ ਪ੍ਰੋਬਲਮ। ਇਹਨਾਂ ਦਾ ਕੌਣ ਇਲਾਜ ਕਰੂਗਾ? ਜੇ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਮੈਡੀਕਲ ਹੈਲਥ ਮਤਲਬ ਸਿਸਟਮ ਸਾਡਾ ਪੂਰਾ ਕਰ ਦਿਓ ਤੇ ਸਾਡੀ ਜਿਹੜੀ ਐਜੂਕੇਸ਼ਨ ਇਹ ਦੇ ਦਿਓ। ਤੇ ਜਿਹੜੀ ਹੁਣ ਜਿਹੜੇ ਹੁਣ ਕਿਸਾਨ ਅੱਜ ਆਏ ਆ, ਇਹ ਕੋਈ ਅਨਪੜ੍ਹ ਨਹੀਂ, ਕੋਈ ਗਵਾਰ ਨਹੀਂ ਗੇ, ਬੜੇ ਪੜ੍ਹੇ ਲਿਖੇ, ਜਿਨ੍ਹਾਂ ਨੇ ਸਾਰੇ ਇਹਨਾਂ ਦੇ ਅ, ਜਿਹੜੀ ਇਹਨਾਂ ਨੇ ਐਮ ਐਸ ਪੀ ਆ ਜਾਂ ਜਿਹੜੇ ਵੀ ਆਪਾਂ ਕਰਜ਼ਾ ਮਾਫੀ ਆ ਜਾਂ ਜੋ ਵੀ ਆ, ਇਹ ਬੜਾ ਪੜ੍ਹ ਲਿਖ ਕੇ ਤੇ ਬੜੇ ਸਿਸਟਮ ਦੇ ਨਾਲ ਇੱਥੇ ਆਏ ਆ। ਇਹਨਾਂ ਕੋਈ ਅਨਪੜ੍ਹ ਗਵਾਰ ਨਹੀਂ। ਇਹਨਾਂ ਦੀਆਂ ਜਿਹੜੀਆਂ ਮੰਗਾਂ ਵਾ, ਇਹ ਪੂਰੀਆਂ ਕੀਤੀਆਂ ਜਾਣ। ਇਹ ਕਿਸਾਨ ਆ, ਇਹ ਅੱਤਵਾਦੀ ਨਹੀਂ, ਇਹ ਨਕਸਲਵਾਦੀ ਨਹੀਂ, ਇਹ ਅੱਤਵਾਦੀ ਨਹੀਂ ਗੇ।
ਵੀਰੇ, ਜਿਸ ਹਿਸਾਬ ਨਾਲ ਤੁਸੀਂ ਸਾਰੀ ਗੱਲਬਾਤ ਦੱਸੀ, ਫਿਰ ਵੀ ਉ- ਇੱਕ ਪਾਸੇ ਚੋਣ ਜਾਬਤਾ ਲੱਗ ਗਿਆ, ਸਿਆਸੀ ਮਾਹੌਲ ਗਰਮਾਇਆ ਹੋਇਆ ਹੈ, ਤੇ ਲੱਗਦਾ ਕਿ ਮੋਦੀ ਸਰਕਾਰ, ਕਿਉਂਕਿ ਹੁਣ ਅੰਦੋਲਨ ਲੰਬਾ ਚੱਲੇਗਾ, ਕਿਤੇ ਨਾ ਕਿਤੇ ਕਿਆਸ ਅਰਾਈਆਂ ਨੇ, ਲੱਗਦਾ ਕਿ ਮੋਦੀ ਸਰਕਾਰ ਝੁਕੇਗੀ?
ਨਹੀਂ, ਹੁਣ ਇਸ ਵਕਤ ਤੇ ਜੇ ਤੁਸੀਂ ਵੀ ਜਿੱਦਾਂ ਦੇ ਚੋਣ ਜਾਬਤਾ, ਇਸ ਵਕਤ ਤੇ ਕੋਈ ਸਰਕਾਰ ਨਹੀਂ ਹੈਗੀ। ਹੁਣ ਮੈਂ ਕਿਹਨੂੰ ਕਵਾਂ? ਇਸ ਵਕਤ ਤੇ ਸਭ ਕੁਝ ਬੰਦ ਹੋ ਗਿਆ ਨਾ। ਪਰ ਮੈਂ ਇਹ ਆਨਾ ਵਾਂ, ਮੈਂ ਹੁਣ ਅੱਜ ਇਹ ਗੱਲ ਕਹਿਣਾ ਵਾਂ ਵੀ ਜਿਹੜੇ ਕਿਸਾਨ ਆ, ਇਹਨਾਂ ਦਾ ਹੁਣ ਵੇਖ ਲਓ, ਕੋਈ ਵੀ ਬੰਦਾ ਕਿਤੇ ਵੀ ਜਾਂਦਾ ਨਾ, ਉਹ ਆਂਦਾ ਵੀ ਕਿਸੇ ਤੋਂ ਅਪੁਆਇੰਟਮੈਂਟ ਲੈ ਲਓ, ਕਿਸੇ ਤੋਂ ਵੀ ਲੈ ਲਓ, ਡਾਕਟਰ ਤੋਂ ਲੈ ਲਓ, ਕਿਸੇ ਤਗੜੇ ਬੰਦੇ ਤੋਂ ਲੈ ਕੇ, ਉਹਨੇ ਟਾਈਮ ਹੁੰਦਾ। ਇਹਨਾਂ ਵਿਚਾਰਿਆਂ ਦਾ ਕੋਈ ਟਾਈਮ ਨਹੀਂਗਾ। ਅੱਜ ਮੰਨ ਲਓ ਚੋਣ ਜਾਬਤਾ ਲੱਗ ਗਿਆ ਤਾਂ ਜੇ ਫਿਰ ਛੇ ਮਹੀਨੇ ਉਹ ਬਲੌਕ ਹੋ ਗਈ ਨਹੀਂ ਇੱਥੇ। ਹੁਣ ਇਹ ਕਿਹਨੂੰ ਆਖਣੇ, ਕਿਹਦੇ ਕੋਲੇ ਕਰਨ? ਪਰ ਇਹ ਸਰਕਾਰਾਂ ਨੂੰ ਜਿੱਦਣ ਅ, ਮੋਦੀ ਸਰਕਾਰ ਹੈ, ਜਿਵੇਂ ਮੋਦੀ ਸਰਕਾਰ ਨੂੰ ਪਤਾ ਹੈ, ਪਹਿਲੋਂ ਵਾਅਦੇ ਕੀਤੇ ਉਹਨਾਂ ਨੇ, ਉਹਨਾਂ ਨੂੰ ਪਤਾ ਹੈ ਵੀ ਦੋ ਸਾਲ ਲੰਘੇ, ਤਿੰਨ ਸਾਲ ਲੰਘੇ, ਫੇਰ ਆ ਗਏ ਆ। ਜੇ ਵਾਅਦਾ ਖਿਲਾਫੀ ਕੀਤੀ, ਜਿਹੜਾ ਵਾਅਦਾ ਕੀਤਾ ਉਹਨਾਂ ਤੇ ਨਹੀਂ ਪੂਰੇ ਰਹੇ, ਉਹਨਾਂ ਤੇ ਪੂਰੇ ਰਹਿਣਾ ਚਾਹੀਦਾ, ਉਹਨਾਂ ਨੂੰ ਇਹਨਾਂ ਦੇ ਹੱਕ ਦੇਣੇ ਚਾਹੀਦੇ। ਹੱਲ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਦਾ ਵਾਂ, ਹੁਣ ਸ਼ੁਭ ਕਰਨੀ ਆ, ਉਹਨਾਂ ਦੇ ਘਰੇ ਅਸੀਂ ਵੀ ਗਏ ਹਾਂ, ਉਹਦੀਆਂ ਦੋ ਭੈਣਾਂ ਹੀ ਆ, ਇੱਕ ਉਹਦਾ ਬਜ਼ੁਰਗ, ਇੱਕ ਉਹਦੀ ਦਾਦੀ ਆ। ਉਹਨਾਂ ਦੇ ਘਰ ਦੇ ਜੋ ਹਾਲਾਤ ਹੈ, ਜੋ ਮਰਜ਼ੀ ਉਹਨੂੰ ਸਰਕਾਰਾਂ ਦੀ ਕਰੋੜ ਰੁਪਈਆ ਦੇ ਦੇਣਾ, ਨੌਕਰੀ ਦੇ ਦੇਣੀ, ਜੋ ਮਰਜ਼ੀ ਦੇ ਦੇਣੀ। ਤੁਸੀਂ ਮੈਨੂੰ ਦੱਸੋ, ਤੁਸੀਂ ਵੀ ਸਾਡੀ ਭੈਣਾਂ ਵਰਗੇ ਜੇ, ਛੋਟੇ ਭੈਣ ਜੇ ਜਾਂ ਕਿੱਦਾਂ ਵੀ ਆ, ਜਿਹੜਾ ਭੈਣਾਂ ਦਾ ਭਰਾ ਉਹ ਮੋੜ ਆਊਗਾ? ਜਿਹੜਾ ਸ਼ੁਭ ਕਰਨ ਆ, ਜੋ ਉਹਨੇ ਸਾਰੀ ਜ਼ਿੰਦਗੀ ਕਰਨਾ ਹੈ ਭੈਣਾਂ ਵਾਸਤੇ ਜਾਂ ਘਰ ਵਾਸਤੇ ਜਾਂ ਪਰਿਵਾਰ ਵਾਸਤੇ, ਉਹ ਮੋੜ ਆਊਗਾ?
ਇਹ ਜਿਹੜਾ ਉਹਨਾਂ ਨੇ ਕੰਮ ਕੀਤਾ ਬੜਾ ਮਾੜਾ ਕੀਤਾ, ਕਿਉਂ ਸਾਡਾ ਮੈਡੀਕਲ ਇੱਥੇ ਆ, ਸਾਡੇ ਸਾਹਮਣੇ ਹੀ ਇਹ ਕੰਮ ਹੁੰਦੇ ਰਹੇ, ਗੋਲੀਆਂ ਚੱਲਦੀਆਂ ਰਹੀਆਂ ਸਾਡੇ ਸਾਹਮਣੇ। ਹੁਣ ਸਾਡੇ ਤੇ ਖੁਦ ਇਹ ਗੱਲਾਂ ਹੋਈਆਂ ਵਾ, ਐਡੇ ਐਡੇ ਲੰਮੇ ਲੋਹੇ ਦੇ ਸੂਏ ਸੀ ਜਿਹੜੇ ਲਿਆਣ ਲਿਆਣ ਕੇ ਗੱਡੀਆਂ ਤੇ ਮਾਰੇ ਆ, ਜਿਹੜੇ ਹੁਣ ਸਾਡੇ ਆਪਣੇ ਡਾਕਟਰਾਂ ਤੇ ਮਾਰੇ। ਹੁਣ ਤੁਸੀਂ ਦੱਸੋ, ਇੱਕ ਡਾਕਟਰ ਆ, ਪੜ੍ਹ ਲਿਖ ਕੇ ਇੰਨਾ ਪੈਸਾ ਲਾ ਕੇ ਪੜ੍ਹ ਲਿਖ ਕੇ ਉਹ ਆਪਣੀ ਜੌਬ ਕਰਦਾ ਵਾ, ਤੇ ਉਹ ਮੁੜ ਕੇ ਇੱਥੇ ਡਾਂਗਾਂ ਥੋੜ੍ਹੀ ਖਾਣ ਆਊਗਾ।
ਇਸ ਸਮੇਂ ਕਿਉਂਕਿ ਜੇਕਰ ਸਿਆਸੀ ਮਾਹੌਲ ਦੀ ਮੈਂ ਜਿਵੇਂ ਗੱਲ ਕੀਤੀ, ਹੁਣ ਕਿਸਾਨ ਇੱਥੇ ਬੈਠੇ ਹੋਏ ਨੇ, ਇਸ ਟਾਈਮ ਦੇ ਉੱਪਰ ਕੋਈ ਵੀ ਸਿਆਸੀ ਪਾਰਟੀ ਆ ਉਹ ਇਸ ਦਾ ਫਾਇਦਾ ਚੁੱਕਣਾ ਜਾਂ ਕਿਸਾਨਾਂ ਦਾ ਸਮਰਥਨ ਲੈਣਾ ਚਾਹੁੰਦੀ ਹੈ। ਅੱਜ ਕਾਂਗਰਸ ਦੇ ਲੀਡਰ ਕਹਿੰਦੇ ਆ ਕਿ ਸਾਨੂੰ ਮੌਕਾ ਦੇ ਦਿਓ, ਅਸੀਂ ਤੁਹਾਡੇ ਨਾਲ ਖੜੇ ਆ। ਆਮ ਆਦਮੀ ਪਾਰਟੀ ਕਹਿ ਦਿੰਦੀ ਹੈ, ਅਕਾਲੀ ਦਲ ਕਹਿ ਦਿੰਦੇ, ਪਰ ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਲੱਗਦੀ ਕਿ ਕਿਸਾਨ ਹਿਤੈਸ਼ੀ ਪਾਰਟੀ ਕਿਹੜੀ ਹੈ, ਕਿੱਧਰ ਕਿਸਾਨਾਂ ਨੂੰ ਭੁਗਤਣਾ ਚਾਹੀਦਾ?
ਮੈਂ ਮੈਨੂੰ ਤੇ ਹੁਣ ਮੈਂ ਬਾਬਿਆਂ ਨੂੰ ਪੁੱਛ ਲਓ, ਮੈਨੂੰ ਤਾਂ ਕੋਈ ਵੀ ਨਹੀਂ ਲੱਗਦੀ, ਕਿਉਂ ਹਰ ਇੱਕ ਨੂੰ ਜੇ ਅੱਗੇ ਅਕਾਲੀ ਹੀ ਜਾਂ ਕਾਂਗਰਸੀ, ਉਹ ਤੋਂ ਬਾਅਦ ਆਮ ਪਾਰਟੀ ਦਾ ਵੇਖ ਲਿਆ। ਹੁਣ ਆਮ ਪਾਰਟੀ ਦਾ ਵੀ ਜੇ ਤੁਸੀਂ ਹਾਲਾਤ ਵੇਖੋ ਕੀ ਆ। ਹੁਣ ਕਿਸਾਨਾਂ ਵਾਸਤੇ, ਜੇ ਮਜ਼ਦੂਰਾਂ ਵਾਸਤੇ, ਜੇ ਗਰੀਬ ਵਾਸਤੇ ਤਾਂ ਕੋਈ ਵੀ ਪਾਰਟੀ ਨਹੀਂ ਅੱਗੇ ਸਹੀ। ਹੁਣ ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਮੈਂ ਕਿਹਨੂੰ ਕਵਾਂ, ਕੋਈ ਵੀ ਪਾਰਟੀ ਮੈਨੂੰ ਤੇ ਹੁਣ ਜੇ ਆਮ ਪਾਰਟੀ ਨੂੰ ਸਾਰੇ ਆਖਿਆ ਸੀ ਜਿੱਦਾਂ ਕਿ ਵੀ ਕੇਜਰੀਵਾਲ ਨੂੰ ਆਂਦੇ ਵੀ ਇੱਕ ਟਾਈਮ ਕੇਜਰੀਵਾਲ ਨੂੰ ਦੇ ਦਿਓ ਹੁਣ, ਤੇ ਹੁਣ ਅੱਜ ਕੇਜਰੀਵਾਲ ਦਾ ਵੀ ਹੁਣ ਅੱਜ ਕੋਈ bhagwant mann ਨਹੀਂ ਲੱਭਾ ਇੱਥੇ ਕੋਈ। ਜਦੋਂ ਸਾਡੇ ਤੇ ਫਾਇਰਿੰਗ ਹੁੰਦੀ ਸੀ, ਜੇ ਹਰਿਆਣਾ ਸਰਕਾਰ ਮੰਨ ਲਓ ਅੰਨ੍ਹੇਵਾਹ ਫਾਇਰਿੰਗ ਕਰਦੀ, punjab ਪੁਲਿਸ ਮਗਰ ਖਲੋਤੀ ਸੀ, ਉਹ ਕੋਈ ਸਾਡੇ ਨਹੀਂ ਆਈ, ਕੋਈ ਨੇ ਸਪੋਰਟ ਨਹੀਂ ਕੀਤੀ, ਕੋਈ ਨਹੀਂ ਅੱਗੇ। ਮੈਂ ਹੁਣ ਕਿਹਾ
ਮੈਡੀਕਲ ਸੇਵਾ ਕੀ ਰਹੀ punjab ਸਰਕਾਰ ਦੀ? ਕਹਿੰਦੇ ਸੀ ਐਂਬੂਲੈਂਸਾਂ ਲਾਈਆਂ ਹੋਈਆਂ ਬਾਰਡਰਾਂ ਦੇ ਉੱਪਰ।
ਐਂਬੂਲੈਂਸਾਂ ਇੱਕ ਸੌ ਅੱਠ ਤੇ ਹੁਣ ਵੀ ਹੈਗੀਆਂ ਸ਼ਾਇਦ, ਪਰ ਹੁਣ ਉਹ ਤੁਹਾਨੂੰ ਮੈਂ ਕੀ ਦੱਸਾਂ, ਹੁਣ ਮੇਰੇ ਮੂੰਹ ਕਿਉਂ ਤੁਸੀਂ ਲੈਂਦੇ, ਜਾਂ ਕਿਸਾਨਾਂ ਨੂੰ ਪੁੱਛ ਕੇ ਵੇਖ ਲਓ ਵੀ ਉੱਥੇ ਉਸ ਦਿਨ ਕੌਣ ਇੱਥੇ ਖੜਾ ਸੀ। ਤੇ ਜੇ ਹੁਣ ਮੈਂ ਖੁਦ ਕਹਾਂ ਵੀ ਮੈਂ ਹੀ ਇੱਥੇ ਖੜਾ, ਹੋਰ ਕੋਈ ਹੈਗਾ ਨਹੀਂ, ਤੇ ਫਿਰ ਵੀ ਮਾੜੀ ਗੱਲ ਆ। ਹੁਣ ਉਸ ਦਿਨ ਮੈਨੂੰ ਕੋਈ ਨਹੀਂ ਦਿਸਿਆ ਇੱਥੇ, ਨਾ ਕੋਈ ਸਰਕਾਰੀ ਡਾਕਟਰ, ਨਾ ਕੋਈ ਨਹੀਂ ਮੈਨੂੰ ਦਿਸਿਆ। ਕਿਉਂ ਉਸ ਦਿਨ ਦਾ ਜੋ ਹੈਗਾ ਹੈ ਨਾ ਸੀਨ, ਉਹ ਮੈਂ ਅੱਜ ਵੀ ਯਾਦ ਕਰਦਾ ਤੇ ਮੈਨੂੰ ਐਂ ਲੱਗਦਾ ਵਾ ਵੀ ਮੇਰਾ ਦਿਮਾਗ ਹਿੱਲ ਜਾਂਦਾ ਵਾ ਵੀ ਮੈਂ ਕਿਵੇਂ ਤੁਹਾਨੂੰ ਦੱਸਾਂ ਵੀ ਉਹ ਆਪਣਾ ਦੇਸ਼ ਲੱਗਦਾ ਹੀ ਨਹੀਂ। ਐਂ ਲੱਗਦਾ ਵੀ ਕਿ ਅਫਗਾਨਿਸਤਾਨ 'ਚ ਚੱਲ ਗਏ, ਮੈਨੂੰ ਮੈਂ ਤਾਂ ਉੱਧਰ ਵੀ ਨਹੀਂ ਆਪਣੇ ਨਾਲ ਇੱਦਾਂ ਹੋਣਾ ਜੋ ਵਾਲਾ ਧੂੰਆਂ ਹੀ ਧੂੰਆਂ, ਗੋਲਾਬਾਰੀ। ਇਹ ਇੱਕ ਬਜ਼ੁਰਗ ਆਇਆ, ਉਹਦੇ ਢਿੱਡ ਦੇ ਵਿੱਚ ਸਾਰੇ ਦੇ ਵਿੱਚ ਇੰਨੇ ਸ਼ਰੇ ਲੱਗੇ ਸੀ ਨਾ ਵੀ ਉਹ ਤਿੰਨ ਘੰਟੇ ਉਹਦੇ ਵਿੱਚੋਂ ਸ਼ਰੇ ਹੀ ਕੱਢਦਿਆਂ ਲੱਗ ਗਏ ਆ ਵਿੱਚ ਸਾਰੇ ਪੇਟ ਦੇ ਵਿੱਚ ਸ਼ਰੇ ਜਿਹੜੇ ਉਹ ਜਿੱਦਾਂ ਬੰਬ ਦੇ ਵਿੱਚ ਨਹੀਂ ਹੁੰਦੇ ਵੀ ਬੰਬ ਫਟਦਾ ਵਾ, ਉਹਦੇ ਵਿੱਚ ਲੋਹੇ ਦੇ, ਪਲਾਸਟਿਕ ਦੇ, ਕੱਚ ਦੇ ਸ਼ਰੇ ਜਿਹੜੇ ਹੁੰਦੇ ਉਹ ਵੱਜਦੇ ਰਹੇ ਆ। ਤੇ ਹੁਣ ਮੈਂ ਕਿਹੜੀ ਸਰਕਾਰ ਨੂੰ ਤੁਹਾਨੂੰ ਦੱਸਾਂ ਵੀ ਕਿਹੜੀ ਸਹੀ, ਮੈਨੂੰ ਤਾਂ ਆਹ ਬਜ਼ੁਰਗਾਂ ਨੂੰ ਪੁੱਛ ਲਓ ਵੀ ਕਿਹੜੀ ਸਰਕਾਰ ਆਪਣੇ ਲਈ ਸਹੀ ਜਾਂ ਅੱਜ ਕਿਹੜੀ ਖਲੋਤੀ ਆ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਆਪਣੇ ਵੀਰਾਂ ਨੂੰ, ਕਿਉਂ ਸਰਕਾਰ ਆਪੇ ਨਹੀਂ ਬਣਦੀ, ਅਸੀਂ ਬਣਾਉਣੇ ਆ। ਸਾਡੇ ਲੋਕ ਵੋਟਾਂ ਪਾਉਂਦੇ ਆ, ਸਾਡੇ ਲੋਕ ਸਭ ਕੁਝ ਵੋਟ ਤੰਤਰ ਹੈ, ਤੇ ਵੋਟਾਂ ਤੋਂ ਬਗੈਰ ਅੱਜ ਤੱਕ ਕੋਈ ਸਰਕਾਰ ਬਣੀ ਨਹੀਂ ਗੀ। ਪਰ ਮੇਰੀ ਇਹ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਮੈਂ ਇਹਨਾਂ ਨੂੰ ਕਹਿ ਸਰਕਾਰਾਂ ਤੇ ਤੇ ਮੇਰਾ ਕਿਸੇ ਤੇ ਕੋਈ ਭਰੋਸਾ ਨਹੀਂ, ਨਾ ਮੈਂ ਕਿਸੇ ਨੂੰ ਕੁਛ ਕਹਿ ਸਕਦਾ, ਕਿਉਂ ਸਾਰੀਆਂ ਸਰਕਾਰਾਂ ਆਈਆਂ ਪਹਿਲੋਂ। ਜੇ ਤੁਸੀਂ ਲਓ ਆਪਣੇ punjab ਦਾ ਹਾਲ ਵੇਖੋ, ਆਪਣੀ ਜਵਾਨੀ ਨਸ਼ੇ 'ਚ ਸਾਰੀ ਡੁੱਬ ਗਈ ਆ, ਨਸ਼ਾ ਵਾ। ਜੇ ਧੀਆਂ ਭੈਣਾਂ ਉਹ ਨਹੀਂ ਕਿਤੇ ਸੇਫ ਹੈਗੀਆਂ, ਜੇ ਕੋਈ ਪੁਲਿਸ ਮਤਲਬ ਕਿ ਇੱਕ ਪਿੱਛੇ ਜਿਹਾ ਪੁਲਿਸ ਮਹਿਲਾ ਦਾ ਕੀ ਹਾਲ ਹੋਇਆ ਨਾ, ਮਤਲਬ ਇਹਦੇ 'ਚ ਮੈਂ ਕਿਸੇ ਸਰਕਾਰ ਨੂੰ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ। ਮੈਂ ਤੇ ਆਪਣੇ ਬਾਬਿਆਂ ਨੂੰ ਜਾਂ ਵੀਰਾਂ ਨੂੰ ਜਾਂ ਭੈਣਾਂ ਨੂੰ, ਪੜ੍ਹਿਆ ਲਿਖਿਆ ਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਹੁਣ ਜਦੋਂ ਵੋਟਾਂ ਆਈਆਂ ਨਾ ਤੇ ਸੋਚ ਸਮਝ ਕੇ ਵੇਖ ਕੇ ਵੋਟ ਪਾਇਓ, ਆਪਣੇ ਬੱਚਿਆਂ ਦਾ ਭਵਿੱਖ ਵੇਖ ਕੇ ਵੋਟ ਪਾਇਓ ਵੀ ਬੱਚਿਆਂ ਨੂੰ ਅਸੀਂ ਪੜ੍ਹਾਉਣਾ ਵਾ, ਸਾਨੂੰ ਹੈਲਥ ਸਿਸਟਮ ਚਾਹੀਦਾ ਵਾ, ਸਾਨੂੰ ਐਜੂਕੇਸ਼ਨ ਸਿਸਟਮ ਚਾਹੀਦਾ, ਸਾਨੂੰ ਟ੍ਰੇਡ ਚਾਹੀਦਾ ਵਾ, ਵੀ ਸਾਡੀਆਂ ਜਿਹੜੀਆਂ ਫਸਲਾਂ ਉਹ ਅਸੀਂ ਆਪ ਖੁਦ ਵੇਚ ਸਕੀਏ। ਇਹ ਨਹੀਂ ਵੀ ਪੂੰਜੀਪਤੀ ਲੈ ਕੇ ਸਾਡੇ ਤੋਂ ਇੱਕ ਰੁਪਈਆ ਕਿਲੋ ਲੈ ਕੇ ਤੇ ਸੌ ਰੁਪਈਆ ਕਿਲੋ ਗਾਂਹ ਵੇਚਣ। ਸਾਡੇ ਲੋਕ ਕਿਸਾਨ ਜਿਹੜੇ ਆ ਉਹੀ ਹੀ ਕਮਾਈ ਕਰਦੇ ਆ, ਤੇ ਜਿਹੜੇ ਸਾਡੇ ਸ਼ਹਿਰਾਂ 'ਚ ਬੈਠੇ ਵੀਰ ਆ ਜਿਹੜੇ ਉਹ ਮਤਲਬ ਆਪਣੀਆਂ ਸਬਜ਼ੀਆਂ ਲੈਂਦੇ ਜਾਂ ਫਰੂਟ ਲੈਂਦੇ ਆ, ਕਿਸਾਨ ਪੈਦਾ ਕਰਦਾ ਵਾ ਉਹਨੂੰ ਘੱਟ ਤੋਂ ਘੱਟ ਰੇਟ ਮਿਲਦਾ ਵਾ, ਜਿਹੜੇ ਸਾਡੇ ਵੀਰ ਸ਼ਹਿਰਾਂ 'ਚ ਬੈਠੇ ਲੈਂਦੇ ਆ ਉਹਨਾਂ ਨੂੰ ਵੱਧ ਤੋਂ ਵੱਧ ਰੇਟ ਮਿਲਦਾ। ਉਹ ਵਿੱਚ ਕੌਣ ਆ, ਉਹ ਵਿਚਲੇ ਨੂੰ ਪਛਾਣੋ। ਮਤਲਬ ਇਹੋ ਹੀ ਆ ਮੇਰੀ ਤੇ ਬੇਨਤੀ ਆ ਵੀ ਉਹ ਐਮ ਐਲ ਏ ਜਾਂ ਉਹ ਜਿਹੜੇ ਹੁਣ ਲੋਕ ਸਭਾ ਦੀਆਂ ਵਾ, ਜਿਵੇਂ ਅੱਜ ਐਮ ਪੀ ਚੁਣਨੇ ਆਪਾਂ, ਉਹ ਚੁਣੋ ਜਿਹੜਾ ਆਪਾਂ ਨੂੰ ਇਹ ਆਪਣੇ ਭਵਿੱਖ, ਬੱਚਿਆਂ ਦਾ ਭਵਿੱਖ ਜਾਂ ਸਾਡੀ ਇਹ ਕਿਸਾਨੀ ਨੂੰ ਜਾਂ ਸਾਡੀ ਮਜ਼ਦੂਰੀ ਨੂੰ ਇਹ ਸਾਡੀ ਮਤਲਬ ਸਹੀ ਉਹਦੀ ਮਿਹਨਤ ਦਿੱਤੀ ਜਾਵੇ। ਹਾਂਜੀ ਹਾਂਜੀ
ਇੱਕ ਆਖਰੀ ਸਵਾਲ, ਕਿਉਂਕਿ ਇਕੱਠ ਵੀ ਬਾਰਡਰ ਦੇ ਉੱਪਰ ਬਹੁਤ ਹੈ, ਕਿਸਾਨ ਇੱਥੇ ਵੀ ਬਹੁਤ ਮੌਜੂਦ ਨੇ ਖਨੌਰੀ ਤੇ ਵੀ, ਤੇ ਮੌਸਮ 'ਚ ਵੀ ਤਬਦੀਲੀ ਆ ਰਹੀ ਹੈ, ਕਿਹੋ ਜਿਹੀਆਂ ਬਿਮਾਰੀਆਂ ਫੈਲ ਰਹੀਆਂ ਜਾਂ ਕਿਹੋ ਜਿਹੀਆਂ ਦਿੱਕਤਾਂ ਕਿਸਾਨਾਂ ਨੂੰ ਨੇ ਤੇ ਸਲਾਹ ਕੀ ਦਵੋਗੇ ਇਹਨਾਂ ਨੂੰ?
ਮੈਂ ਇਹੋ ਹੀ ਸਲਾਹ ਦਊਂ ਵੀ ਜਿਵੇਂ ਹੁਣ ਮੰਨ ਲਓ ਮੌਸਮ, ਹੁਣ ਮੌਸਮ ਮੱਛਰ ਦਾ ਆ ਗਿਆ ਨਾ, ਮੱਛਰ ਦਾ ਬਹੁਤ ਜ਼ਿਆਦਾ ਵੀ ਪਾਣੀ ਨਾ ਕਿਤੇ ਜ਼ਿਆਦਾ ਖ ਖਲੋਣ ਦਿਓ ਵੀ ਪਾਣੀ ਦਾ ਕਰਕੇ ਮੱਛਰ ਆਉਂਦਾ, ਜਿੱਥੇ ਵੀ ਪਾਣੀ ਖੜ੍ਹ ਜਾਂਦਾ ਉੱਥੇ ਮੱਛਰ ਨਾਲ ਬਿਮਾਰੀ ਆਉਂਦੀਆਂ। ਬਾਕੀ ਹੁਣ ਗਰਮੀ ਆ, ਧੁੱਪ ਆ, ਧੁੱਪ ਦੇ ਕਾਰਨ ਵੀ ਹੁਣ ਇੱਥੇ ਬੜੇ ਪ੍ਰਬੰਧ ਕਰਨੇ ਪੈਣਗੇ ਕਿ ਹੁਣ ਤੁਸੀਂ ਆਹ ਵੇਖ ਲਓ ਅਜੇ ਮੌਸਮ ਕਿੱਦਾਂ ਵਾ ਤੇ ਅੰਦਰ ਕੀ ਆਪਣਾ ਹਾਲ ਬਣ ਗਿਆ। ਇਹੋ ਹੀ ਆ ਵੀ ਸਿ- ਸਿਹਤ ਦਾ ਆਪਣੇ ਆਪ ਹੀ ਧਿਆਨ ਕਰਨਾ ਪੈਣਾ, ਸਾਡਾ ਕਿਸੇ ਨੇ ਨਹੀਂ। ਸਾਫ਼ ਸਫਾਈ ਰੱਖੋ, ਆਪਣਾ ਖਾਣ ਪੀਣ 'ਤੇ ਧਿਆਨ ਰੱਖੋ, ਆਪਣਾ ਜਿਵੇਂ ਸੌਣ ਬਹਿਣ ਦਾ ਹਿਸਾਬ ਰੱਖੋ, ਕਿਉਂਕਿ ਕੋਈ ਇੱਥੇ ਨਹੀਂ ਕਿੱਦਣ ਦੇ ਅਸੀਂ ਆਏ ਆਪਣੇ ਦੇਸ਼ 'ਚ ਹੀ ਆ ਨਾ, ਕਿ ਸਰਕਾਰ ਦਾ ਫਰਜ਼ ਨਹੀਂ ਬਣਦਾ ਇੱਥੇ ਪੰਜਾਬ ਸਰਕਾਰ ਦਾ ਵੀ ਇਹਨਾਂ ਲਈ ਐਂਬੂਲੈਂਸਾਂ ਲਾ ਦਿਓ, ਇਹਨਾਂ ਲਈ ਕੋਈ ਸਫਾਈ ਦਾ ਕੰਮ ਕਰ ਦਿਓ ਜਾਂ ਕੋਈ ਇਹਨਾਂ ਲਈ ਪਾਣੀ ਦਾ ਪ੍ਰਬੰਧ ਕਰ ਲਓ। ਕੋਈ ਨਹੀਂ ਹੈਗਾ, ਕੋਈ ਹੈਗਾ ਪ੍ਰਬੰਧ ਇੱਥੇ? ਜੇ ਮੈਂ ਗਲਤ ਨਾ ਹੋ ਸਕਦਾ ਮੈਨੂੰ ਨਾ ਪਤਾ, ਕਿਉਂ ਅਸੀਂ ਤਾਂ ਇੱਥੇ ਟੀ ਰੁੱਝੇ ਰਹਿੰਦੇ ਹਾਂ ਆਪਣਾ ਮੈਡੀਕਲ ਦੇ ਵਿੱਚ, ਹੋ ਸਕਦਾ ਮੈਂ ਬਾਹਰ ਕਿਤੇ ਹੋਵੇ, ਪਰ ਕੋਈ ਨਹੀਂ ਆਵੇ। ਆਪਣੇ ਮੈਡੀਕਲ ਕੈਂਪ ਵੱਲੋਂ ਪਾਣੀ ਦਾ ਵੀ ਸਿਸਟਮ ਕੀਤਾ ਗਿਆ, ਬਾਕੀ ਮੈਡੀਸਨ ਦਾ ਵੀ, ਹੋਰ ਵੀ ਕੱਲ੍ਹ ਨੂੰ ਜੇ ਚੱਲਦਾ ਵਾ, ਜਿੱਦਾਂ ਆਪਾਂ ਉੱਥੇ ਸ਼ੈਲਟਰ ਵੀ ਪਾ ਕੇ ਦਿੱਤੇ ਸੀ ਜਾਂ ਜੋ ਵੀ ਆ, ਜੋ ਆਪਣੇ ਮਤਲਬ ਗੁਰੂ ਸਾਹਿਬ ਕਿਰਪਾ ਲਾਉਣਗੇ ਵੀ ਆਪਾਂ ਉਹ ਜ਼ਰੂਰ ਇਹ ਕਿਸਾਨਾਂ ਮਜ਼ਦੂਰਾਂ ਦੇ ਨਾਲ ਰਵਾਂਗੇ। ਬਾਕੀ ਆਪਣੇ ਜਿੱਦਾਂ ਦੇ ਨੇ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੇ ਕੰਮ ਆਪ ਕਰੋ। ਇਹ ਮੈਨੂੰ ਇਹਨਾਂ ਬਜ਼ੁਰਗਾਂ ਨੂੰ ਜਾਂ ਵੀਰਾਂ ਨੂੰ ਇਹ ਬੇਨਤੀ ਆ ਵੀ ਆਪਣੀ ਸਿਹਤ ਦੀ ਆਪ ਸੰਭਾਲ ਰੱਖੋ, ਆਪਣਾ ਕਿਸੇ ਨੇ ਇੱਥੇ ਧਿਆਨ ਰੱਖਣਾ, ਇਹ ਆਪਾਂ ਨੂੰ ਆਪ ਹੀ ਕਰਨਾ ਪੈਣਾ।
ਧੰਨਵਾਦ ਵੀਰੇ। ਸੋ ਡਾਕਟਰ ਸਵੈਮਾਨ ਦੀ ਟੀਮ ਦੇ ਵੱਲੋਂ khanauri border ਦੇ ਉੱਪਰ ਲਗਾਤਾਰ ਮੁਫਤ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੈਡੀਕਲ ਕੈਂਪ ਹੈ, ਇੱਥੇ ਕਿਸਾਨ ਵੀਰ ਜਿਸ ਨੂੰ ਵੀ ਜ਼ਰੂਰਤ ਪੈਂਦੀ ਹੈ ਉਹ ਆਪਣੀ ਸਿਹਤ ਦੇ ਹਿਸਾਬ ਦੇ ਨਾਲ ਦਵਾਈ ਲੈ ਕੇ ਜਾ ਸਕਦਾ ਹੈ। ਇਹ ਮੈਡੀਕਲ ਕੈਂਪ ਤੇਰਾਂ ਫਰਵਰੀ ਤੋਂ ਹੀ, ਦਿੱਲੀ ਕੂਚ ਵਾਲੇ ਦਿਨ ਤੋਂ ਹੀ ਜੋ ਲਗਾਤਾਰ ਡਾਕਟਰ ਸਵੈਮਾਨ ਦੀ ਟੀਮ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਉੱਥੇ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿ ਦਿੱਲੀ ਕੂਚ ਵਾਲੇ ਦਿਨ ਜਿਵੇਂ ਡਾਕਟਰ ਸਾਹਿਬ ਹੋਰਾਂ ਨੇ ਵੀ ਦੱਸਿਆ ਕਿ ਇਹਨਾਂ ਦੀ ਟੀਮ ਦੇ ਉੱਪਰ ਵੀ ਹਮਲਾ ਹੋਇਆ, ਇਹਨਾਂ ਦੀ ਟੀਮ ਦੀ ਗੱਡੀ ਦੀ ਵੀ ਤੋੜ ਭੰਨ ਕੀਤੀ ਗਈ, ਉਹ ਗੱਡੀ ਵੀ ਇਸ ਸਮੇਂ ਇੱਥੇ ਹੀ ਮੌਜੂਦ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਡਾਕਟਰ ਸਵੈਮਾਨ ਦੀ ਟੀਮ ਦੇ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ ਉਹ ਗੱਡੀ ਹੈ ਜਿਸ ਦੀ ਵਰਤੋਂ ਜੋ ਤੇਰਾਂ ਫਰਵਰੀ ਨੂੰ ਤੇ ਕੀਤੀ ਗਈ ਸੀ, ਜੇ ਜੋ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦੇ ਲਈ। ਪਰ ਜਿਵੇਂ ਵੀਰ ਨੇ ਵੀ ਦੱਸਿਆ ਕਿ ਇਸ ਗੱਡੀ ਦੀ ਵੀ ਮਿੱਥ ਕੇ ਤੋੜ ਭੰਨ ਕੀਤੀ ਗਈ, ਕਿਉਂਕਿ ਤੇਰਾਂ ਫਰਵਰੀ ਤੇ ਇੱਕੀ ਫਰਵਰੀ ਜਦੋਂ ਜਦੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਜੋ ਇਲਜ਼ਾਮ ਨੇ ਕਿ ਹਰਿਆਣਾ ਪ੍ਰਸ਼ਾਸਨ ਦੇ ਕਰਮਚਾਰੀ ਜੋ ਉਹਨਾਂ ਦੇ ਮੁਲਾਜ਼ਮ ਸੀ ਉਹ ਇਸ ਪਾਸੇ ਆਏ, ਉਹਨਾਂ ਦੇ ਵੱਲੋਂ ਵਾਹਨਾਂ ਦੀ ਤੋੜ ਭੰਨ ਕੀਤੀ ਗਈ। ਸੋ ਤਸਵੀਰਾਂ ਨੇ ਡਾਕਟਰ ਸਵੈਮਾਨ ਦੀ ਗੱਡੀ ਦੀਆਂ, ਜੋ ਕਿ ਉਹਨਾਂ ਦੀ ਟੀਮ ਦੇ ਵੱਲੋਂ ਇੱਥੇ ਜ਼ਖਮੀਆਂ ਦੇ ਲਈ ਜੋ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੇ ਲਈ ਵਰਤੀ ਜਾ ਰਹੀ ਸੀ। ਸੋ ਮੂੰਹ ਬੋਲਦੀਆਂ ਤਸਵੀਰਾਂ ਨੇ, ਲੋਕਾਂ ਦਾ ਕਹਿਣਾ ਹੈ, ਕਿਸਾਨਾਂ ਦਾ ਕਹਿਣਾ ਹੈ, ਇਹ ਹਰਿਆਣਾ ਸਰਕਾਰ ਦੇ ਤਸ਼ੱਦਦ ਦੀ ਗਵਾਹੀ ਭਰਦੀਆਂ ਨੇ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.